ਸਾਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਸੀ, ਉਹ ਮਿਸਮੈਨੇਜਮੈਂਟ ਦੀ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਕਰਕੇ ਇੱਕ ਪਿੰਡ ਦੀ ਵੀਡੀਓ ਪੈ ਜਾਂਦੀ ਸੀ ਤੇ ਸਾਰੀਆਂ ਸੰਸਥਾਵਾਂ ਉੱਧਰ ਨੂੰ ਸਮਾਨ ਲੈ ਕੇ ਤੁਰ ਪੈਂਦੀਆਂ ਸੀ।
ਹੂੰ। ਹਾਂ, ਸਾਰੇ ਉਹਦੇ ਤੁਰ ਪੈਂਦੇ ਸੀ, ਹਾਂ।
ਸਮਾਨ ਦੀ ਵੇਸਟੇਜ ਵੀ ਹੁੰਦੀ ਸੀ, ਲੋੜ ਤੋਂ ਵੱਧ ਜਾਂਦਾ ਸੀ। ਦੂਜੇ ਪਾਸੇ ਜਿਨ੍ਹਾਂ ਦੇ ਕੋਲ ਵੀਡੀਓ ਦਾ ਉਦੋਂ ਸਾਧਨ ਨਹੀਂ ਸੀ, ਉਹਨਾਂ ਤੱਕ ਕੋਈ ਵੀ ਨਹੀਂ ਸੀ ਪਹੁੰਚ ਰਿਹਾ। ਸੋ ਸਮੇਂ ਤੇ ਸਥਾਨ ਦੀ ਵੰਡ ਤੇ ਜਿਹੜੇ ਸੱਚੀ ਲੋੜਵੰਦ ਨੇ, ਉਹਨਾਂ ਨੂੰ ਅਸੀਂ ਭਿਖਾਰੀ ਨਾ ਬਣਾਈਏ।
ਚੰਗਾ ਸੁਨੇਹਾ ਹੈ। ਉਮੀਦ ਇਹ ਕਰਾਂਗੇ ਵੀ ਜਿੱਦਾਂ ਅੱਜ ਇਕੱਠੇ ਹੋਏ ਆ, ਕੱਲ੍ਹ ਨੂੰ ਜਿਹੜਾ ਵੀ ਇੱਕ ਸਿਸਟਮ ਬਣੇਗਾ, ਸਾਰੇ ਉਹਦੇ ਵਿੱਚ ਇਕੱਠੇ ਰਹਿ ਕੇ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਉਹ ਪੰਜਾਬ ਦੀ ਬਾਂਹ ਫੜਨਗੇ। ਸੋ ਇਹ ਗੁਰੂ ਮਹਾਰਾਜ ਅੱਗੇ ਅਰਦਾਸ ਹੈ ਵੀ ਇਕੱਲੀ ਇਹ ਏਕਤਾ ਸਾਡੀ ਜਿਹੜੀ ਆ ਵਿਖਾਵੇ ਦੀ ਨਾ ਰਹਿ ਜੇ, ਵੀ ਇੱਕ ਮੀਟਿੰਗ ਸੱਦੀ ਗਈ ਹੈ, ਸਾਰੇ ਆਏ, ਸਾਰੇ ਹਾਮੀ ਭਰੀ ਤੇ ਕੱਲ੍ਹ ਨੂੰ ਫਿਰ ਅਸੀਂ ਘਰੋਂ ਘਰੇ ਚੱਲ ਜਾਈਏ।
ਹੂੰ।
ਉਹ ਕੰਮ ਨਾ ਹੋਵੇ, ਉਹਦੀ ਅਰਦਾਸ ਹੈ ਗੁਰੂ ਮਹਾਰਾਜ ਅੱਗੇ। ਆਸ ਕਰਦੇ ਹਾਂ ਕਿ ਸਾਰੇ ਜਿਹੜੇ ਆ ਬੜੀ ਸੁਹਿਰਦਤਾ ਦੇ ਨਾਲ ਜੋ ਜੋ ਅੱਜ ਕਹਿ ਕੇ ਗਏ ਨੇ, ਉਹਦੇ ਉੱਤੇ ਕੱਲ੍ਹ ਨੂੰ ਖਰੇ ਵੀ ਉਤਰਨ।
ਸੀ ਕਿ ਕੋਈ ਸੰਸਥਾਵਾਂ ਸੰਗਤ ਦੇ ਪੈਸੇ ਨੂੰ ਹੀ ਪੇਸ਼ ਇਸ ਤਰ੍ਹਾਂ ਕਰ ਰਹੀਆਂ ਨੇ ਕਿ ਜਿਵੇਂ ਅਸੀਂ ਦਾਤੇ ਹੁੰਦੇ ਆ, ਜਦੋਂ ਕਿ ਗੁਰੂ ਪਾਤਸ਼ਾਹ ਦਾ ਤੇ ਫਰਮਾਨ ਹੀ ਆ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ।
ਕੋਲੋਂ ਦੇ ਰਹੇ ਆ। ਹੂੰ ਹੂੰ ਹੂੰ। ਮੁਝੇ ਪਤਾ ਹੈ ਦਾਤ।
ਜਿਸ ਗੁਰੂ ਦੇ ਅੱਗੇ ਅਸੀਂ ਸਾਰੇ ਭਿਖਾਰੀ ਹਾਂ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਜੇ ਕਿਸੇ ਆਪਣੇ ਲੋੜਵੰਦ ਭਰਾ ਦੀ ਮਦਦ ਕਰ ਦਿੰਦੇ ਆ, ਉਹ ਵੀ ਇਸ ਆਸ ਦੇ ਨਾਲ ਕਿ ਹੋ ਸਕਦਾ ਕੱਲ੍ਹ ਨੂੰ ਅਸੀਂ ਲੋੜ ਦੇ ਵਿੱਚ ਹੋਈਏ, ਤੇ ਕੋਈ ਉੱਚਾ ਨੀਵਾਂ ਨਹੀਂ ਹੁੰਦਾ।
ਹੂੰ। ਮੈਨੂੰ ਲੋੜ ਪੈ ਸਕਦੀ ਹੈ।
ਸੋ ਅੱਜ ਜਿਹੜਾ ਆਈਡੀਆ ਫਲੋਟ ਆਇਆ ਸਰਕਾਰੀ ਖਾਲਸਾ ਦਾ, ਉਹ ਇੱਕ ਹਿਸਾਬ ਦੇ ਨਾਲ ਆਪਣੇ ਆਪ ਦੇ ਵਿੱਚ ਸਰਕਾਰਾਂ ਦੀ ਸਰਕਾਰ ਆ। ਸੋ ਉਹਨੂੰ ਅਸੀਂ ਵੱਡੇ ਲੈਵਲ ਦੇ ਉੱਤੇ ਜਿਹੜਾ ਆਪਣੇ ਲੋਕਾਂ ਤੱਕ ਲੈ ਕੇ ਜਾਣਾ, ਕਿਉਂਕਿ ਅਜੇ ਬਹੁਤੇ ਥਾਵਾਂ ਦੇ ਉੱਤੇ ਅਸੀਂ ਪਿੰਡਾਂ 'ਚ ਵਿਚਰਦੇ ਹਾਂ ਨਾ, ਤੇ ਉੱਥੇ ਲੋਕਾਂ ਨੂੰ ਐਂ ਲੱਗਦਾ ਸ਼ਾਇਦ ਇਹ ਮਦਦ ਸਰਕਾਰ ਵੱਲੋਂ ਆ ਰਹੀ।
ਕੁਦਰਤੀ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਮੌਕੇ ਦੇ ਉੱਪਰ ਆਪਣੇ ਭਰਾਵਾਂ ਨੂੰ ਗਲ ਦੇ ਨਾਲ ਲਾਵੇਗਾ ਤੇ ਉਹਦੀ ਆਵਾਜ਼ ਹੀ ਲੋਕਾਂ ਦੇ ਮਨਾਂ 'ਚ ਪੈਦਾ ਹੋਵੇਗੀ।
ਹੂੰ। ਆਵਾਜ਼।
ਹਾਂ, ਇੰਨਾ ਜ਼ਰੂਰ ਹੈ ਕਿ ਉਹ ਜਿਹੜੇ ਵੀਰ ਜਿਹੜੇ ਇਹ ਮਹਿਸੂਸ ਕਰਦੇ ਨੇ ਖਾਲਸੇ ਆਏ ਨੇ, ਅਸੀਂ ਇਹ ਆਸ ਰੱਖਦੇ ਹਾਂ ਵੀ ਉਹ ਵੀ ਖਾਲਸੇ ਬਣ।
ਹੂੰ। ਹੂੰ।
ਜ਼ਿੰਮੇਵਾਰੀ ਤੇ ਬਣਦੀ ਹੁੰਦੀ ਸਰਕਾਰਾਂ ਦੀ ਵੀ ਜਿਹੜਾ ਨੁਕਸਾਨ ਹੋਇਆ ਤੇ ਟੈਕਸ ਲੈਂਦੇ ਹੋ ਤੇ ਉਹਦੀ ਜਿਹੜੀ ਭਰਪਾਈ ਆ ਉਹ ਕਰੋ।
ਹੂੰ ਹੂੰ।
ਪਰ ਪਹਿਲੇ ਦਿਨ ਤੋਂ ਹੀ ਸਾਡਾ ਇਹ ਆਈਡੀਆ ਹੈ ਵੀ ਜੇ ਸਰਕਾਰ ਹੱਥ ਖੜੇ ਵੀ ਕਰ ਜਾਏਗੀ ਤੇ ਲੋਕਾਂ ਦੀ ਸਰਕਾਰ ਇੱਥੇ ਹੈ, ਸਰਕਾਰੀ ਖਾਲਸਾ ਇੱਥੇ ਹੈਗੀ, ਅਸੀਂ ਪੰਜਾਬ ਨੂੰ ਆਪਣੇ ਪੈਰਾਂ ਤੇ ਖੜੇ ਕਰ ਲਾਂਗੇ।
ਹੂੰ।
ਅ, ਬਿਲਕੁਲ, ਜਿਹੜੇ ਨੌਜਵਾਨਾਂ ਨੂੰ ਅਕਸਰ ਮੀਡੀਆ ਵਿੱਚ ਭੰਡਿਆ ਜਾਂਦਾ ਸੀਗਾ ਕਿ ਨਸ਼ੇ ਕਰਦੇ ਨੇ, ਗੋਲੀਆਂ ਖਾਂਦੇ ਨੇ, ਤੇ ਮੈਂ ਵੇਖਿਆ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਨੌਜਵਾਨਾਂ ਨੇ ਸੇਵਾ ਕੀਤੀ ਹੈ, ਤਾਂ ਕੁਦਰਤਨ ਉਹਨਾਂ ਨੇ ਉਸ ਕਹਿ ਸਕਦੇ ਹੋ ਕਿ ਸਾਡੇ ਖਿਲਾਫ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਸੀ, ਉਹਦਾ ਮੂੰਹ ਮੋੜ ਕੇ ਰੱਖ ਦਿੱਤਾ।
ਹਾਂ। ਹੂੰ ਹੂੰ ਹੂੰ। ਮੂੰਹ ਮੋੜਤਾ ਬਿਲਕੁਲ, ਹਾਂ।
ਔਰ ਮੈਂ ਵੇਖਿਆ ਕਿ ਉਹਨਾਂ ਪਾਣੀ ਵਾਲੀਆਂ ਡੂੰਘੀਆਂ ਥਾਵਾਂ ਤੇ ਜਿੱਥੇ ਲਾਈਫ ਬੈਲਟਾਂ ਵੀ ਨਹੀਂ ਸੀ ਹੈਗੀਆਂ, ਨੌਜਵਾਨ ਆਪ ਤਰ ਤਰ ਕੇ ਗਏ ਨੇ ਤੇ ਜਿਹੜੇ ਵਿਚਾਰੇ ਮਦਦ ਦੀ ਲੋੜ ਸੀ, ਉਹਨਾਂ ਨੂੰ ਕੱਢ ਕੇ ਲੈ ਕੇ ਆਏ ਨੇ।
ਹੂੰ।
ਮੈਂ ਇਹਦੇ 'ਚ ਨਾ ਬੜਾ ਇੱਕ ਸਮੱਸਿਆ ਵੜਦੀ ਸਾਡੇ ਵਿੱਚ, ਜਦੋਂ ਅਸੀਂ ਮਦਦ ਕਰਨ ਜਾਂਦੇ ਨਾ ਤੇ ਉਹ ਕਹਿੰਦੇ ਨੇ ਵੀ ਯਾਰ ਉਹਦੀ ਕਰਤੀ, ਮੇਰੀ ਕਿਉਂ ਨਹੀਂ ਕੀਤੀ?
ਹੂੰ।
ਤੁਸੀਂ ਇਸ ਗੱਲ ਨੂੰ ਸਮਝੋ ਵੀ ਜਿੰਨੀ ਕਿਸੇ ਕੋਲ ਸਮਰੱਥਾ ਆ, ਉਹ ਉਹਦੇ ਮੁਤਾਬਕ ਮਦਦ ਕਰੇਗਾ।
ਹੂੰ। ਹਾਂ, ਬਿਲਕੁਲ।
ਉਹ ਵਚਨਬੱਧ ਨਹੀਂਗਾ ਵੀ ਜੇ ਮੈਂ ਉਹਦੀ ਕੀਤੀ ਤੇ ਤੇਰੀ ਵੀ ਕਰਕੇ ਜਾਵਾਂ।
ਤੇਰੇ ਵੀ ਕਰ, ਹਾਂ, ਬਿਲਕੁਲ।
ਸੋ ਲੋਕ ਉਸ ਜਿਹੜੀ ਇੱਕ ਅਥਾਰਟੀ ਚੋਂ ਗੱਲਾਂ ਵੀ ਕਰਦੇ ਨੇ ਨਾ ਵੀ ਮੈਨੂੰ ਵੀ ਦੇ, ਮੈਨੂੰ ਵੀ ਆਹ ਕਰ, ਲੋਕਾਂ ਨੂੰ ਇਹ ਗੱਲ ਸਮਝਣੀ ਪਊਗੀ ਵੀ ਇਹ ਅਥਾਰਟੀ ਤੁਸੀਂ ਸਰਕਾਰ ਤੇ ਝਾੜੋ।
ਹੂੰ ਹੂੰ।
ਕਿਸਾਨ ਜਥੇਬੰਦੀਆਂ ਨੇ ਅੱਜ ਇਹਨਾਂ ਨੂੰ ਮੁਆਵਜ਼ੇ ਦੇ ਨਾਲੋਂ ਹੱਕ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਸਰਕਾਰ ਨੂੰ ਦਿੱਤਾ ਹੈ, ਉਹ ਸਰਕਾਰਾਂ ਇਹਨਾਂ ਲੋਕਾਂ ਦੇ ਪੈਸੇ ਨਾਲ ਚੱਲ ਰਹੀਆਂ ਨੇ, ਤੇ ਚਾਹੇ ਉਹ ਕਿਸਾਨ ਰਜਿਸਟਰੀਆਂ ਦੇ ਰੂਪ 'ਚ ਦਿੰਦਾ, ਚਾਹੇ ਉਹ ਮਾਮਲੇ ਦੇ ਰੂਪ 'ਚ ਦਿੰਦਾ, ਚਾਹੇ ਉਹ ਕਿਸੇ ਵੀ ਰੂਪ 'ਚ ਦਿੰਦਾ, ਤੇ ਉਹਦੇ ਤੇ ਉਹਦਾ ਹੱਕ ਬਣਦਾ।
ਹਾਂ, ਬਿਲਕੁਲ। ਹੂੰ। ਹਾਂ, ਬਿਲਕੁਲ। ਹੂੰ ਹੂੰ।
Akaal channel ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਇਸ ਟਾਈਮ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਉਸ ਲੋਕੇਸ਼ਨ ਦੇ ਨੇੜੇ ਖੜੇ ਆ ਜਿੱਥੇ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਆ ਸੰਸਥਾਵਾਂ ਦੇ ਨਾਲ, ਜਥੇਬੰਦੀਆਂ ਨਾਲ, ਕਿਉਂਕਿ ਕੁਝ ਦਿਨ ਪਹਿਲੋਂ ਇਕੱਤਰਤਾ ਦਾ ਸੁਨੇਹਾ ਗਿਆ ਤੇ ਅੱਜ ਬਹੁਤਾਤ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਐਨ ਜੀ ਓਜ਼, ਉਹ ਭਾਵੇਂ ਵਿਦੇਸ਼ਾਂ ਦੀ ਧਰਤੀ ਤੋਂ ਚੱਲਦੀਆਂ ਹੋਣ ਜਾਂ ਭਾਰਤ ਦੇਸ਼ ਤੋਂ, ਉਹ 'ਚ ਸਾਡੇ ਨੌਜਵਾਨ ਪੀੜ੍ਹੀ ਵੀ ਪਹੁੰਚੀ ਤੇ ਸਾਰਿਆਂ ਨੇ ਗਹੁ ਦੇ ਨਾਲ ਵਿਚਾਰ ਚਰਚਾਵਾਂ ਸੁਣੀਆਂ। ਗਹੁ ਦੇ ਨਾਲ ਵਿਚਾਰ ਚਰਚਾਵਾਂ ਦੇ ਵਿੱਚੋਂ ਸੁਨੇਹਾ ਜਿਹੜਾ ਮਿਲਿਆ, ਖਾਸ ਕਰਕੇ ਇੱਕ ਪੋਰਟਲ ਬਣਿਆ ਵਾ, ਉਹ ਪੋਰਟਲ ਕਿਸ ਤਰ੍ਹਾਂ ਕੰਮ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਤੇ ਸਿੰਘ ਸਾਹਿਬਾਨ ਜਾਂ ਉਹਨਾਂ ਦੀ ਟੀਮ ਜਿਹੜੀ ਇਸ ਟਾਈਮ ਦੇ ਉੱਤੇ ਸਾਰਥਕ ਸਿੱਟੇ ਕੱਢੂਗੀ ਉਹੀ ਦੱਸ ਸਕਦੇ ਆ। ਪਰ ਇਸ ਮੀਟਿੰਗ ਦਾ ਜੋ ਚਰਚਾਵਾਂ ਦੇ ਵਿੱਚ ਸੀ ਕਿ ਜੋ ਹੜ੍ਹਾਂ ਦੇ ਵਿੱਚ ਪ੍ਰਸ਼ਾਦਾ ਜਾ ਰਿਹਾ, ਲੰਗਰ ਜਾ ਰਿਹਾ, ਫੀਡ ਜਾ ਰਹੀ, ਚੋਕਰ ਜਾ ਰਿਹਾ, ਉਹਦੀ ਦੁਰਵਰਤੋਂ ਨਾ ਹੋਵੇ, ਉਹਨੂੰ ਰੋਕਣ ਵਾਸਤੇ ਸਾਡੇ ਨਾਲ ਦੋ ਬੜੀਆਂ ਪਿਆਰੀਆਂ ਸ਼ਖਸੀਅਤਾਂ ਵਾ, Paramjit Singh ji Mand ਸਾਡੇ ਨਾਲ ਆ, ਸੁਖਪ੍ਰੀਤ ਸਿੰਘ Udhoke ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Udhoke ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਦੀ ਇਸ ਮੀਟਿੰਗ ਨੂੰ, ਇਕੱਤਰਤਾ ਨੂੰ? ਪਹਿਲਾਂ ਤਾਂ
ਵੇਖੋ, ਮੰਡ ਸਾਹਿਬ ਨਾਲ ਖੜੇ ਨੇ। ਜੇ ਮੂਲ ਰੂਪ ਦੇ ਵਿੱਚ ਵੇਖੋ ਤੇ ਇਹ ਜਿਹੜੀ ਇਕੱਤਰਤਾ ਹੈ, ਇਹ ਉਸ ਦਿਨ ਕਹਿ ਸਕਦੇ ਕਿ ਇਹਦਾ ਬੀਜ ਬੀਜਿਆ ਗਿਆ ਸੀ ਜਿੱਦਣ ਅਜਨਾਲੇ ਵਿਖੇ ਘਟਨਾ ਹੋਈ, ਜਿਹੜੀ ਸਰਦਾਰ Paramjit Singh Mand ਹੋਣਾ ਨੇ ਸਾਰੀ ਸ਼ੇਅਰ ਕੀਤੀ ਸੀ।
ਹੂੰ ਘਟਨਾ ਹੋਈ, ਹਾਂ।
ਉਦੋਂ ਸਾਡਾ ਪਹਿਲਾ ਇਹ ਸੀਗਾ ਕਿ ਪ੍ਰਸ਼ਾਸਨ ਨੂੰ ਇਸ ਖੇਡ ਚੋਂ ਬਾਹਰ ਨਾ ਰੱਖਿਆ ਜਾਵੇ।
ਹੂੰ ਹੂੰ
ਸੋ ਅਸੀਂ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਇਹਨਾਂ ਦੀ ਮੀਟਿੰਗ ਸੱਦੀ ਸੀ ਦਲ ਖਾਲਸਾ ਦੇ ਵੱਲੋਂ, ਤੇ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਸੁਨੇਹਾ ਮਿਲਿਆ ਭੇਜਿਆ ਕਿ ਅਸੀਂ ਪ੍ਰਸ਼ਾਸਨ ਨੂੰ ਮਿਲਣਾ ਚਾਹੁੰਦੇ। ਉਹਨਾਂ ਦੇ ਵੱਲੋਂ ਏਡੀਸੀ ਦੇ ਨਾਲ ਸਾਡੀ ਮੀਟਿੰਗ ਹੋਈ। ਜਿਹੜੀਆਂ ਸੰਸਥਾਵਾਂ ਦੇ ਉਹਨਾਂ ਵੱਲੋਂ ਸਾਨੂੰ ਨਾਂ ਗਿਣਾਏ ਗਏ, ਸਾਨੂੰ ਗਰਾਊਂਡ ਪੱਧਰ ਦੇ ਉੱਪਰ ਸੰਸਥਾਵਾਂ ਤੇ ਕੋਈ ਨਜ਼ਰ ਨਹੀਂ ਸੀ ਆ ਰਹੀਆਂ।
ਹੂੰ
ਖੈਰ, ਉਹਦੇ ਤੋਂ ਬਾਅਦ ਫਿਰ ਦੂਜਾ ਉਪਰਾਲਾ ਸੀਗਾ ਕਿ ਜੇ ਅਸੀਂ ਐਡਮਿਨਿਸਟ੍ਰੇਸ਼ਨ ਨੇ ਕਿਸੇ ਪਾਸੇ ਕੋਈ ਹੈਲਪ ਹੀ ਨਹੀਂ ਕਰਨੀ, ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ ਉਹ ਕਿਸੇ ਸਿਸਟਮ ਨੂੰ ਨਿਯਮਬੱਧ ਕਰ ਹੀ ਨਹੀਂ ਪਾ ਰਹੀ, ਤਾਂ ਫਿਰ ਇਹ ਤੋਂ ਬਿਹਤਰ ਹੈ ਕਿ ਅਕਾਲ ਤਖਤ ਸਾਹਿਬ ਦੀ ਛਤਰਛਾਇਆ ਹੇਠ ਫਿਰ ਸਿੱਖ ਸੰਸਥਾਵਾਂ ਨੂੰ ਜਿਹੜਾ ਕੋਈ ਨਾ ਕੋਈ ਇਨੀਸ਼ੀਏਟਿਵ ਲੈਣਾ ਚਾਹੀਦਾ।
ਹੂੰ
ਫਿਰ ਉਹਦੇ ਤੋਂ ਬਾਅਦ ਅਸੀਂ ਸਾਰਿਆਂ ਬੈਠ ਕੇ ਹੀ ਸਲਾਹ ਕੀਤੀ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨਾਲ ਸੰਪਰਕ ਕਰੀਏ ਕਿ ਸਾਰੀਆਂ ਹੀ ਉਹ ਸੰਸਥਾਵਾਂ ਜਾਂ ਵਿਅਕਤੀਗਤ ਵੀਰ ਜਿਹੜੇ ਇਸ ਖੇਤਰ 'ਚ ਸੇਵਾ ਕਰ ਰਹੇ ਨੇ, ਉਹਨਾਂ ਦੀ ਇੱਕ ਮੀਟਿੰਗ ਬੁਲਾਈ ਜਾਵੇ, ਕਿਉਂਕਿ ਸਾਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਸੀ ਉਹ ਮਿਸਮੈਨੇਜਮੈਂਟ ਦੀ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਕਰਕੇ ਇੱਕ ਪਿੰਡ ਦੀ ਵੀਡੀਓ ਪੈ ਜਾਂਦੀ ਸੀ ਤੇ ਸਾਰੀਆਂ ਸੰਸਥਾਵਾਂ ਉੱਧਰ ਨੂੰ ਸਮਾਨ ਲੈ ਕੇ ਤੁਰ ਪੈਂਦੀਆਂ ਸੀ।
ਹੂੰ ਹਾਂ, ਸਾਰੇ ਉਹਦੇ ਤੁਰ ਪੈਂਦੇ ਸੀ। ਹਾਂ,
ਸਮਾਨ ਦੀ ਵੇਸਟੇਜ ਵੀ ਹੁੰਦੀ ਸੀ, ਲੋੜ ਤੋਂ ਵੱਧ ਜਾਂਦਾ ਸੀ। ਦੂਜੇ ਪਾਸੇ ਜਿਨ੍ਹਾਂ ਦੇ ਕੋਲ ਵੀਡੀਓ ਦਾ ਉਦੋਂ ਸਾਧਨ ਨਹੀਂ ਸੀ, ਉਹਨਾਂ ਤੱਕ ਕੋਈ ਵੀ ਨਹੀਂ ਸੀ ਪਹੁੰਚ ਰਿਹਾ। ਸੋ ਸਮੇਂ ਤੇ ਸਥਾਨ ਦੀ ਵੰਡ ਤੇ ਜਿਹੜੇ ਸੱਚੀ ਲੋੜਵੰਦ ਨੇ ਉਹਨਾਂ ਨੂੰ ਅਸੀਂ ਭਿਖਾਰੀ ਨਾ ਬਣਾਈਏ। ਅੱਜ ਉਹ ਲੋੜ ਦੇ ਵਿੱਚ ਨੇ, ਕੱਲ੍ਹ ਨੂੰ ਹੋ ਸਕਦਾ ਸਾਨੂੰ ਉਹਨਾਂ ਦੀ ਲੋੜ ਹੋਵੇ ਤੇ ਅਸੀਂ ਉਸ ਲੋੜ ਦੇ ਵਿੱਚ ਹੋਈਏ।
ਹੂੰ ਲੋੜ ਪਏ, ਬਿਲਕੁਲ। ਹੂੰ ਹੂੰ
ਸੋ ਅਸੀਂ ਪੰਜਾਬ ਦੇ ਵਿੱਚ ਉਹ ਇੱਕ ਉੱਚੇ ਤੇ ਨੀਵੇਂ ਪੱਧਰ ਦਾ ਮਾਹੌਲ ਨਾ ਬਣਨ ਦਈਏ ਕਿ ਅੱਜ ਉਹ ਲੋੜਵੰਦ ਨੇ ਤੇ ਅਸੀਂ ਬੜੀ ਉਹਨਾਂ ਨੂੰ ਕੋਈ ਦਾਨ ਦੇ ਰਹੇ ਹਾਂ। ਤੇ ਸਾਨੂੰ ਇੰਜ ਲੱਗ ਰਿਹਾ ਸੀ ਕਿ ਕੁਝ ਸੰਸਥਾਵਾਂ ਸੰਗਤ ਦੇ ਪੈਸੇ ਨੂੰ ਹੀ ਪੇਸ਼ ਇਸ ਤਰ੍ਹਾਂ ਕਰ ਰਹੀਆਂ ਨੇ ਕਿ ਜਿਵੇਂ ਅਸੀਂ ਦਾਤੇ ਹੁੰਦੇ ਹਾਂ, ਜਦੋਂ ਕਿ ਗੁਰੂ ਪਾਤਸ਼ਾਹ ਦਾ ਤੇ ਫਰਮਾਨ ਹੀ ਆ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ।
ਹੂੰ ਕੋਲੋਂ ਦੇ ਰਹੇ ਆ। ਹੂੰ ਹੂੰ ਤੂੰ ਨਹੀਂ ਪਤਾ ਹੈ ਦਾਤਾ।
ਜਿਸ ਗੁਰੂ ਦੇ ਅੱਗੇ ਅਸੀਂ ਸਾਰੇ ਭਿਖਾਰੀ ਹਾਂ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਜੇ ਕਿਸੇ ਆਪਣੇ ਲੋੜਵੰਦ ਭਰਾ ਦੀ ਮਦਦ ਕਰ ਦਿੰਦੇ ਆ, ਉਹ ਵੀ ਇਸ ਆਸ ਦੇ ਨਾਲ ਕਿ ਹੋ ਸਕਦਾ ਕੱਲ੍ਹ ਨੂੰ ਅਸੀਂ ਲੋੜ ਦੇ ਵਿੱਚ ਹੋਈਏ ਤੇ ਕੋਈ ਉੱਚਾ ਨੀਵਾਂ ਨਹੀਂ ਹੁੰਦਾ।
ਹੂੰ ਮੈਨੂੰ ਲੋੜ ਪੈ ਸਕਦੀ ਹੈ।
ਸੋ ਉਸ ਸਾਰੇ ਕਾਰਜ ਨੂੰ ਇੱਕ ਨਿਯਮਬੱਧ ਕਰਨ ਦੇ ਵਾਸਤੇ ਇਹ ਜਿਹੜੀ ਮੀਟਿੰਗ ਸੀ, ਇਸ ਇਕੱਤਰਤਾ ਦਾ ਜਿਹੜਾ ਸੀ ਉਪਰਾਲਾ ਕੀਤਾ ਗਿਆ।
ਹੂੰ ਹੂੰ
ਤੇ ਜਿਹੜੀ ਮੈਂ ਆਰੰਭ 'ਚ ਗੱਲ ਕਹੀ ਸੀ, ਸ਼ੁਰੂਆਤ ਇਹਦੀ ਅਜਨਾਲੇ ਵਾਲੀ ਘਟਨਾ ਤੋਂ ਹੋਈ ਸੀ।
ਹਾਂ ਮੰਡ ਸਾਹਿਬ, ਅੱਜ ਦੀ ਮੀਟਿੰਗ 'ਚ ਤੁਹਾਡਾ ਵੀ ਵਧੀਆ ਸੁਨੇਹਾ ਸੀ ਕਿ ਇਕੱਤਰਤਾ ਦੀ ਗੱਲ ਕੀਤੀ ਤੁਸੀਂ, ਕਿਹਾ ਕਿ ਸਾਡੀ ਜਿਹੜੀ ਜਥੇਬੰਦੀ ਹੈ ਜਿਹੜੀ ਕਿ ਅਜੇ ਕੁਝ ਸਮਾਂ ਸੇਵਾਵਾਂ ਕੀਤੀਆਂ ਤਾਂ ਮਰਜ ਹੋ ਗਈ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਬਹੁਤਾਤ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ, ਬਹੁਤਾਤ ਅੰਦਰ ਆਪਾਂ ਇੰਜ ਵੀ ਪਹੁੰਚੀਆਂ, ਕਿੱਦਾਂ ਦਾ ਲੱਗਾ ਤੁਹਾਨੂੰ ਮਾਹੌਲ ਅੰਦਰ ਗੱਲਬਾਤ? ਤੁਸੀਂ ਹਰ ਇੱਕ ਨੂੰ ਮਿਲ ਰਹੇ ਹੋ ਇਸ ਟਾਈਮ ਦੇ ਉੱਤੇ, ਅੱਜ ਦਾ ਸੁਨੇਹਾ ਕਿੱਧਰਲੇ ਪਾਸੇ ਜਾਂਦਾ?
ਚੰਗੀ ਗੱਲ ਹੈ, ਚਲੋ ਜਿੰਨੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਉਹ ਚਾਹੇ ਕਿਸੇ ਵੀ ਇੱਕ ਮੁਸੀਬਤ ਦੇ ਵਿੱਚ ਇਕੱਠੀਆਂ ਹੋਈਆਂ ਨੇ, ਤੇ ਚੰਗਾ ਸੁਨੇਹਾ।
ਹੂੰ
ਉਮੀਦ ਇਹ ਕਰਾਂਗੇ ਵੀ ਜਿੱਦਾਂ ਅੱਜ ਇਕੱਠੇ ਹੋਏ ਆ, ਕੱਲ੍ਹ ਨੂੰ ਜਿਹੜਾ ਵੀ ਇੱਕ ਸਿਸਟਮ ਬਣੇਗਾ, ਸਾਰੇ ਉਹਦੇ ਵਿੱਚ ਇਕੱਠੇ ਰਹਿ ਕੇ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਉਹ ਪੰਜਾਬ ਦੀ ਬਾਂਹ ਫੜਨਗੇ। ਸੋ ਇਹ ਗੁਰੂ ਮਹਾਰਾਜ ਅੱਗੇ ਅਰਦਾਸ ਹੈ ਵੀ ਇਕੱਲੀ ਇਹ ਏਕਤਾ ਸਾਡੀ ਜਿਹੜੀ ਆ ਵਿਖਾਵੇ ਦੀ ਨਾ ਰਹਿ ਜੇ, ਵੀ ਇੱਕ ਮੀਟਿੰਗ ਸੱਦੀ ਗਈ ਹੈ, ਸਾਰੇ ਆਏ, ਸਾਰੇ ਹਾਮੀ ਭਰੀ ਤੇ ਕੱਲ੍ਹ ਨੂੰ ਫਿਰ ਅਸੀਂ ਘਰੋਂ ਘਰੇ ਚੱਲ ਜਾਈਏ, ਉਹ ਕੰਮ ਨਾ ਹੋਵੇ, ਉਹਦੀ ਅਰਦਾਸ ਹੈ ਗੁਰੂ ਮਹਾਰਾਜ ਅੱਗੇ।
ਹੂੰ
ਆਸ ਕਰਦੇ ਹਾਂ ਕਿ ਸਾਰੇ ਜਿਹੜੇ ਆ ਬੜੀ ਸੁਹਿਰਦਤਾ ਦੇ ਨਾਲ ਜੋ ਜੋ ਅੱਜ ਕਹਿ ਕੇ ਗਏ ਨੇ, ਉਹਦੇ ਉੱਤੇ ਕੱਲ੍ਹ ਨੂੰ ਖਰੇ ਵੀ ਉਤਰਨਗੇ।
ਹਾਂ, ਕੇਵਲ ਸੁਰਖੀਆਂ ਨਾ ਬਟੋਰੀਆਂ ਜਾਣ ਕਿ ਅੱਜ ਆਇਆ ਮੀਡੀਆ, ਗੱਲਬਾਤ ਹੋ ਗਈ, ਐਸਜੀਪੀਸੀ ਦੇ ਪੇਜ ਤੇ ਪੈ ਜਾਣਾ, ਕੁਝ ਮੀਡੀਆ ਚਰਚਾਵਾਂ ਹੋ ਜਾਣ, ਬੱਲੇ ਬੱਲੇ ਹੋ ਗਈ ਜੀ, ਆ ਐਨਜੀਓ ਨੇ ਆਹ ਕਹਿ ਦਿੱਤਾ ਜੀ, ਆ ਇਹ ਚਰਚਾ ਨਾ ਹੋਵੇ, ਸਾਰਥਕ ਸਿੱਟੇ ਨਿਕਲਣ, ਜਿਵੇਂ ਵੀਰ ਸੁਖਪ੍ਰੀਤ ਨੇ ਕਿਹਾ ਉਹਦੇ ਸਾਰਥਕ ਸਿੱਟੇ ਨਿਕਲਣੇ ਚਾਹੀਦੇ ਆ।
ਬਿਲਕੁਲ ਬਿਲਕੁਲ, ਸਾਰਥਕ ਸਿੱਟੇ ਨਿਕਲਣੇ ਚਾਹੀਦੇ ਨੇ, ਤਾਂ ਹੀ ਫਾਇਦਾ, ਅਦਰਵਾਈਜ਼ ਤਾਂ ਉਹ ਵਿਖਾਵੇ ਦੀ ਸਿਰਫ ਪੋਲੀਟਿਕਸ ਹੁੰਦੀ ਆ। ਸੋ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਇਹ ਵਿਖਾਵੇ ਦੀ ਪੋਲੀਟਿਕਸ ਕਰਨ ਦਾ ਸਮਾਂ ਨਹੀਂਗਾ, ਵਾਕਿਆ ਸਾਨੂੰ ਸੁਹਿਰਦਤਾ ਦੇ ਨਾਲ ਲੋਕਾਂ ਦੀ ਸੇਵਾ ਕਰਨੀ ਪੈਣੀ, ਆਪਣੇ ਲੋਕਾਂ ਦੀ ਬਾਂਹ ਫੜਨੀ ਪੈਣੀ ਆ। ਸੋ ਉਹਦੇ ਵਿੱਚ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋਇਆ। ਸੋ ਅੱਜ ਜਿਹੜਾ ਆਈਡੀਆ ਫਲੋਟ ਆਇਆ ਸਰਕਾਰੀ ਖਾਲਸਾ ਦਾ, ਉਹ ਇੱਕ ਹਿਸਾਬ ਦੇ ਨਾਲ ਆਪਣੇ ਆਪ ਦੇ ਵਿੱਚ ਸਰਕਾਰਾਂ ਦੀ ਸਰਕਾਰ ਆ। ਸੋ ਉਹਨੂੰ ਅਸੀਂ ਵੱਡੇ ਲੈਵਲ ਦੇ ਉੱਤੇ ਜਿਹੜਾ ਆਪਣੇ ਲੋਕਾਂ ਤੱਕ ਲੈ ਕੇ ਜਾਣਾ, ਕਿਉਂਕਿ ਅਜੇ ਬਹੁਤੇ ਥਾਵਾਂ ਦੇ ਉੱਤੇ ਅਸੀਂ ਪਿੰਡਾਂ 'ਚ ਵਿਚਰਦੇ ਹਾਂ ਨਾ, ਤੇ ਉੱਥੇ ਲੋਕਾਂ ਨੂੰ ਐਂ ਲੱਗਦਾ ਸ਼ਾਇਦ ਇਹ ਮਦਦ ਸਰਕਾਰ ਵੱਲੋਂ ਆ ਰਹੀ, ਪਰ ਇਹ ਮਦਦ ਸਰਕਾਰ ਵੱਲੋਂ ਨਹੀਂ ਆ ਰਹੀ, ਸਾਨੂੰ ਇਹ ਵੀ ਤਾਂ ਦੱਸਣਾ ਪਏਗਾ ਨਾ।
ਹੂੰ
ਇਸ ਕਰਕੇ ਇਹਦਾ ਨਾਮ ਅਸੀਂ ਸਰਕਾਰੀ ਖਾਲਸਾ ਵੀ ਰੱਖਿਆ।
ਹੂੰ ਬਿਲਕੁਲ। ਮੈਂ ਸੁਖਪ੍ਰੀਤ ਜੀ ਕੁਝ ਪਿੰਡਾਂ 'ਚ ਵਿਚਰਦਾ ਹੁੰਦਾ ਜਿੱਥੇ ਸੇਵਾਵਾਂ ਕਰਦੇ ਆ, ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਜ਼ਰੂਰ ਬਣੀ ਹੈ। ਤੇ ਮਾਨ ਸਾਹਿਬ ਉੱਥੇ ਪਤਾ ਕੀ ਨੌਜਵਾਨਾਂ ਨੇ ਆਵਾਜ਼ ਦਿੱਤੀ? ਉਹ ਕਹਿੰਦੇ ਖਾਲਸੇ ਆ ਰਹੇ, ਖਾਲਸੇ, ਪੰਜਾਬ ਦਾ ਹੀ ਪਿੰਡ ਹੋਵੇ ਤੇ ਆਵਾਜ਼ ਆਵੇ ਕਿ ਖਾਲਸੇ ਆ ਰਹੇ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਖਾਲਸੇ ਤੇ ਆ ਰਹੇ ਆ, ਉਹ ਨੌਜਵਾਨ ਸੀ ਸਾਡੇ ਜੁਗਰਾਜ ਜੀ ਤੇ ਖੜੇ ਸੀ ਨਾ, ਉਹ ਵੀ ਉੱਥੇ ਸੀ, ਮੈਂ ਤੁਹਾਨੂੰ ਉਦੋਂ ਮਿਲ ਕੇ ਆਏ ਸ਼ਾਮ ਦੇ ਸਮੇਂ, ਤੇ ਹੋਰ ਨੌਜਵਾਨ ਸੀ ਉਹਨਾਂ ਦੇ ਨਾਲ ਸੇਵਾ ਕਰਨ ਗਏ। ਮੈਂ ਪੁੱਛਿਆ ਸਰਕਾਰ ਆਈ? ਉਹ ਕਹਿੰਦੇ ਸਰਕਾਰ ਤੇ ਨਹੀਂ ਆਈ, ਆ ਖਾਲਸੇ ਆਏ ਆ, ਰਿਕਾਰਡਿੰਗ ਚੱਲੀ ਆ, ਸੰਗਤ ਨੇ ਵੀ ਸੁਣੀ ਆ। ਆ ਸੁਨੇਹਾ ਸੀ ਉਸ ਨੌਜਵਾਨੀ ਦਾ।
ਇਹ ਬਿਲਕੁਲ ਇਹ ਠੀਕ ਹੈ, ਕਿਉਂਕਿ ਜਦੋਂ ਪ੍ਰਸ਼ਾਸਨ ਹੱਥ ਖੜੇ ਕਰ ਗਿਆ ਤਾਂ ਇਹ ਜਿਹੜੇ ਨੌਜਵਾਨਾਂ ਨੇ ਉੱਥੇ ਮੋਰਚਾ ਸੰਭਾਲਿਆ ਕਿਸੇ ਸੰਸਥਾ ਦੇ ਰੂਪ 'ਚ, ਕਿਸੇ ਵਿਅਕਤੀਗਤ ਉਪਰਾਲੇ ਦੇ ਰੂਪ ਦੇ ਵਿੱਚ, ਤਾਂ ਕੁਦਰਤਨ ਉਹ ਸਪਿਰਿਟ ਸਾਡੀ ਸਰਕਾਰੇ ਖਾਲਸਾ ਚੋਂ ਹੀ ਆਈ ਹੈ।
ਹੂੰ ਖਾਲਸਾ ਵਾਲੀ, ਹਾਂ ਹਾਂ
ਤਾਂ ਕੁਦਰਤ ਕੁਦਰਤੀ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਮੌਕੇ ਦੇ ਉੱਪਰ ਆਪਣੇ ਭਰਾਵਾਂ ਨੂੰ ਗਲ ਦੇ ਨਾਲ ਲਾਵੇਗਾ ਤੇ ਉਹਦੀ ਆਵਾਜ਼ ਹੀ ਲੋਕਾਂ ਦੇ ਮਨਾਂ 'ਚ ਪੈਦਾ ਹੋਵੇਗੀ।
ਹੂੰ ਆਵਾਜ਼
ਹਾਂ, ਇੰਨਾ ਜ਼ਰੂਰ ਹੈ ਕਿ ਉਹ ਜਿਹੜੇ ਵੀਰ ਜਿਹੜੇ ਇਹ ਮਹਿਸੂਸ ਕਰਦੇ ਨੇ ਖਾਲਸੇ ਆਏ ਨੇ, ਅਸੀਂ ਇਹ ਆਸ ਰੱਖਦੇ ਹਾਂ ਵੀ ਉਹ ਵੀ ਖਾਲਸੇ ਬਣ ਜਾਣ।
ਹੂੰ ਹੂੰ ਬਿਲਕੁਲ ਹਾਂ। ਮੰਡ ਸਾਹਿਬ, ਕਿੱਦਾਂ ਵਿਚਰਦੇ ਹੋ ਤੁਸੀਂ ਲੋਕਾਂ 'ਚ, ਵੇਖਦੇ ਹੋ ਦਰਦ ਮੰਜ਼ਰ? ਸਰਕਾਰ ਤੇ ਤੁਸੀਂ ਪਹਿਲਾਂ ਦੱਸ ਚੁੱਕੇ ਫੇਲ ਹੋ ਚੁੱਕੀ ਆ। ਪਿਛਲੀ ਵਾਰੀ ਕਹਿੰਦੇ ਸੀ ਕਿ ਕੁੱਕੜੀਆਂ ਦਾ ਮੁਆਵਜ਼ਾ ਮਿਲ ਜਾਣਾ ਤੁਹਾਨੂੰ ਤੇ ਤੁਹਾਡੇ ਬੱਕਰੀ ਦਾ ਮੁਆਵਜ਼ਾ ਦੇ ਦੇਣਾ। ਇਸ ਵਾਰ ਸਾਡੇ ਮੁੱਖ ਮੁੱਖ ਮੰਤਰੀ ਸਾਹਿਬ ਤੇ ਆਪ ਹੀ ਕਹਿ ਰਹੇ ਕਿ ਮੈਂ ਆਪ ਨੀਂਦ ਨਹੀਂ ਆਉਂਦੀ ਮੈਨੂੰ, ਵੀਹ ਵੀਹ ਹਜ਼ਾਰ ਮੁਆਵਜ਼ਾ ਦੇਣਾ, ਜਿੱਦੇ ਘਰ ਤੱਕ ਨਾ ਨਾ ਪਹੁੰਚ ਗਿਆ ਉਨੇ ਚਿਰ ਕਹਿੰਦੇ ਨੀਂਦ ਨਹੀਂ ਆਉਣੀ ਮੈਨੂੰ।
ਦੇਖੋ, ਜ਼ਿੰਮੇਵਾਰੀ ਤਾਂ ਬਣਦੀ ਹੁੰਦੀ ਸਰਕਾਰਾਂ ਦੀ ਵੀ ਜਿਹੜਾ ਨੁਕਸਾਨ ਹੋਇਆ ਤੇ ਟੈਕਸ ਲੈਂਦੇ ਹੋ ਤੇ ਉਹਦੀ ਜਿਹੜੀ ਭਰਪਾਈ ਆ ਉਹ ਕਰੋ।
ਹੂੰ ਹੂੰ
ਪਰ ਪਹਿਲੇ ਦਿਨ ਤੋਂ ਹੀ ਸਾਡਾ ਇਹ ਆਈਡੀਆ ਹੈ ਵੀ ਜੇ ਸਰਕਾਰ ਹੱਥ ਖੜੇ ਵੀ ਕਰ ਜਾਏਗੀ ਤੇ ਲੋਕਾਂ ਦੀ ਸਰਕਾਰ ਇੱਥੇ ਹੈ, ਸਰਕਾਰੇ ਖਾਲਸਾ ਇੱਥੇ ਹੈਗੀ ਆ, ਅਸੀਂ ਪੰਜਾਬ ਨੂੰ ਆਪਣੇ ਪੈਰਾਂ ਤੇ ਖੜੇ ਕਰ ਲਾਂਗੇ।
ਹੂੰ
ਮੁਆਵਜ਼ਾ ਵਾਲੀ ਜਿਹੜੀ ਗੱਲ ਆ ਉਹ ਦੇਣਾ ਸਰਕਾਰ ਨੂੰ ਹੀ ਪੈਣਾ ਹੈ, ਉਹਦਾ ਫਰਜ਼ ਆ ਉਹਦਾ, ਕਿਉਂਕਿ ਟੈਕਸ ਉਹਨਾਂ ਨੇ ਉਹਨਾਂ ਨੂੰ ਦਿੱਤਾ, ਸਾਨੂੰ ਨਹੀਂ ਦਿੱਤਾ ਲੋਕਾਂ ਨੇ ਟੈਕਸ।
ਉਹ ਤੇ ਫਰਜ਼ ਆ ਨਾ ਉਹਨਾਂ ਦੇ। ਹਾਂ ਬਿਲਕੁਲ। ਹਾਂ।
ਸੋ ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਉਹਦੇ ਬਾਵਜੂਦ ਜਿੰਨਿਆਂ ਦੀ ਮਦਦ ਸਾਡੇ ਲੋਕ ਕਰ ਪਾਉਣਗੇ, ਮੈਂ ਇਹਦੇ 'ਚ ਨਾ ਬੜਾ ਇੱਕ ਸਮੱਸਿਆ ਬਣਦੀ ਸਾਡੇ ਵਿੱਚ, ਜਦੋਂ ਅਸੀਂ ਮਦਦ ਕਰਨ ਜਾਂਦੇ ਨਾ ਤੇ ਉਹ ਕਹਿੰਦੇ ਨੇ ਵੀ ਯਾਰ ਉਹਦੀ ਕਰਤੀ, ਮੇਰੀ ਕਿਉਂ ਨਹੀਂ ਕੀਤੀ?
ਹੂੰ
ਤੁਸੀਂ ਇਸ ਗੱਲ ਨੂੰ ਸਮਝੋ ਵੀ ਜਿੰਨੀ ਕਿਸੇ ਕੋਲ ਸਮਰੱਥਾ ਆ ਉਹ ਉਹਦੇ ਮੁਤਾਬਕ ਮਦਦ ਕਰੇਗਾ, ਉਹ ਵਚਨਬੱਧ ਨਹੀਂਗਾ ਵੀ ਜੇ ਮੈਂ ਉਹਦੀ ਕੀਤੀ ਤੇ ਤੇਰੀ ਵੀ ਕਰਕੇ ਜਾਵਾਂ।
ਹੂੰ ਹਾਂ ਬਿਲਕੁਲ। ਤੇਰੇ ਵੀ ਕਰ। ਹਾਂ ਬਿਲਕੁਲ।
ਸੋ ਲੋਕ ਉਸ ਜਿਹੜੀ ਇੱਕ ਅਥਾਰਟੀ ਚੋਂ ਗੱਲਾਂ ਵੀ ਕਰਦੇ ਨੇ ਨਾ ਵੀ ਮੈਨੂੰ ਵੀ ਦੇ, ਮੈਨੂੰ ਵੀ ਆਹ ਕਰ, ਲੋਕਾਂ ਨੂੰ ਇਹ ਗੱਲ ਸਮਝਣੀ ਪਊਗੀ ਵੀ ਇਹ ਅਥਾਰਟੀ ਤੁਸੀਂ ਸਰਕਾਰ ਤੇ ਝਾੜੋ, ਕਿਉਂਕਿ ਉਹਨਾਂ ਨੂੰ ਤੁਸੀਂ ਟੈਕਸ ਦਿੱਤਾ ਹੈ।
ਹੂੰ ਹੂੰ
ਜਿਹੜੇ
ਪਰ ਜਦੋਂ ਸਰਕਾਰ ਦੇ ਨੁਮਾਇੰਦੇ ਆਉਂਦੇ ਆ, ਮੈਂ ਖੁਦ ਵੇਖਦਾ ਹੁੰਦਾ, ਉਦੋਂ ਚਾਪਲੂਸੀਆਂ ਹੁੰਦੀਆਂ, ਐਮਐਲਏ ਪਿੰਡ ਚੱਲ ਜੇ ਦਵੇ ਕੁਛ ਨਾ ਦਵੇ, ਉਦੋਂ ਸਾਡੇ ਲੋਕ ਚਾਪਲੂਸੀ ਕਰਦੇ ਆ।
ਹਾਂ ਮਤਲਬ ਉਹ ਉਹੀ ਨਾ ਮੈਂ ਕਹਿ ਰਿਹਾ ਵੀ ਇਹ ਸਵਾਲ ਜਿਹੜੇ ਨਾ ਦਿਓ ਹੀ ਦਿਓ ਵਾਲੇ, ਇਹ ਸਰਕਾਰ ਨੂੰ ਕਰੋ।
ਸਵਾਲ ਤੇ ਉਹਨਾਂ ਨੂੰ ਕਰਨੇ ਚਾਹੀਦੇ ਆ ਨਾ, ਸਰਕਾਰ ਨੂੰ ਕਰਨੇ ਚਾਹੀਦੇ ਆ
ਜਿਹੜੇ ਸੇਵਾਦਾਰ ਆ ਰਹੇ ਨੇ ਉਹ ਜਿੰਨੀ ਸੇਵਾ ਤੁਹਾਨੂੰ ਦੇ ਰਹੇ ਨੇ ਉਹ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਕੇ ਲਓ, ਉਹਨੂੰ ਮੱਥੇ ਨਾ ਲਾਓ, ਉਹ ਲੋਕਾਂ ਦੇ ਦਸਵੰਧ ਦੀ ਆ, ਠੀਕ ਹੈ।
ਜੋ ਤਿਲ ਫੁੱਲ ਲੈਣ ਦਾ। ਹਾਂ,
ਸੋ ਇਹਨੂੰ ਦਸਵੰਧ ਨੂੰ ਵੀ ਇਸ ਅਥਾਰਟੀ 'ਚ ਲੈਣਾ ਕਿ ਮੇਰਾ ਹੱਕ ਬਣਦਾ ਆ, ਇੱਦਾਂ ਨਹੀਂ।
ਹੱਕ ਬਣਦਾ। ਹਾਂ ਹਾਂ ਹੂੰ
ਸੋ ਉਸੇ ਵਿੱਚ ਅਸੀਂ ਕਹਿ ਰਹੇ ਵੀ ਜਿਹੜਾ ਮੁਆਵਜ਼ਾ ਆ, ਲੋਕ ਲੋਕਾਂ ਦੇ ਬਾਹਾਂ ਫੜਨਗੇ, ਹੋ ਸਕਦਾ ਕੌਮ ਦਸਵੰਧ ਚੋਂ ਪੈਸਾ ਵੀ ਦੇਵੇ, ਪਰ ਉਹ ਜਿੰਨਿਆਂ ਤੱਕ ਚਲੇ ਗਿਆ ਦੂਸਰੇ ਲਾਮਾ ਦੇਣ ਦੇ ਹੱਕਦਾਰ ਨਹੀਂ ਕਿ ਵੀ ਸਾਨੂੰ ਕਿਉਂ ਨਹੀਂ ਦਿੱਤਾ।
ਹਾਂ ਬਿਲਕੁਲ।
ਹਾਂ, ਲਾਮਾ ਸਰਕਾਰ ਨੂੰ ਜਾ ਸਕਦਾ ਕਿਉਂਕਿ ਟੈਕਸ ਤੁਸੀਂ ਉਹਨਾਂ ਨੂੰ ਦਿੱਤਾ।
ਹੂੰ ਹੂੰ
ਇਸ ਕਰਕੇ ਅਸੀਂ ਕਹਿ ਰਹੇ ਵੀ ਸਾਰਿਆਂ ਨੂੰ ਦੇਣ ਦੀ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਜਿੰਨਿਆਂ ਨੂੰ ਸੰਗਤ ਦੇ ਕੋਲੋਂ ਦਿੱਤਾ ਜਾਊਗਾ, ਜਿੰਨੀ ਬਾਂਹ ਫੜ ਸਕਣਗੇ ਸੰਗਤ ਬਾਂਹ ਵੀ ਫੜੇਗੀ।
ਸੁਖਪ੍ਰੀਤ ਜੀ, ਸਾਡੀ ਨੌਜਵਾਨੀ ਦਾ ਬੜਾ ਵੱਡਾ ਸੁਨੇਹਾ ਸੀ ਐਤਕੀ। ਤੁਸੀਂ ਵੀ ਰੋਜ਼ਾਨਾ ਵਿਚਰਦੇ ਹੋ, ਮੈਂ ਵੇਖ ਰਿਹਾ ਸੀ ਤੁਹਾਡੀਆਂ ਤਸਵੀਰਾਂ ਵੀ ਜਦੋਂ ਗੱਲਬਾਤ ਹੁੰਦੀ ਖਾਸ ਕਰਕੇ ਮੀਡੀਆ ਭਾਈਚਾਰਾ ਨਾਲ ਤੁਹਾਡੀ ਵੀ। ਨੌਜਵਾਨੀ ਬਹੁਤ ਵੱਡਾ ਸੁਨੇਹਾ ਸਾਡੀ ਦੇਗੀ। ਕਿਤੇ ਕੋਸਿਆ ਜਾਂਦਾ ਸੀ ਵਿਹਲੜ ਬੈਠੇ ਆਏ, ਇਹ ਤੇ ਨਸ਼ਈ ਆ। ਅੱਜ ਉਹਨਾਂ ਦੱਸਤਾ ਕਿ ਅਸੀਂ ਜਦੋਂ ਸਰਕਾਰੇ ਖਾਲਸਾ ਦੀ ਗੱਲ ਹੋਊਗੀ, ਦਰਬਾਰੇ ਖਾਲਸਾ ਦੀ ਗੱਲ ਹੋਊ, ਤਾਂ ਪਹਿਰਾ ਦੇਵਾਂਗੇ ਅਸੀਂ।
ਬਿਲਕੁਲ, ਜਿਹੜੇ ਨੌਜਵਾਨਾਂ ਨੂੰ ਅਕਸਰ ਮੀਡੀਆ ਵਿੱਚ ਭੰਡਿਆ ਜਾਂਦਾ ਸੀਗਾ ਕਿ ਨਸ਼ੇ ਕਰਦੇ ਨੇ, ਗੋਲੀਆਂ ਖਾਂਦੇ ਨੇ, ਤੇ ਮੈਂ ਵੇਖਿਆ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਨੌਜਵਾਨਾਂ ਨੇ ਸੇਵਾ ਕੀਤੀ ਹੈ, ਤਾਂ ਕੁਦਰਤਨ ਉਹਨਾਂ ਨੇ ਉਸ ਕਹਿ ਸਕਦੇ ਹੋ ਕਿ ਸਾਡੇ ਖਿਲਾਫ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਸੀ ਉਹਦਾ ਮੂੰਹ ਮੋੜ ਕੇ ਰੱਖ ਦਿੱਤਾ।
ਹਾਂ ਹੂੰ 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 ਮੂੰਹ ਮੋੜਤਾ ਬਿਲਕੁਲ। ਹਾਂ
ਔਰ ਮੈਂ ਵੇਖਿਆ ਕਿ ਉਹਨਾਂ ਪਾਣੀ ਵਾਲੀਆਂ ਡੂੰਘੀਆਂ ਥਾਵਾਂ ਤੇ ਜਿੱਥੇ ਲਾਈਫ ਬੈਲਟਾਂ ਵੀ ਨਹੀਂ ਸੀ ਹੈਗੀਆਂ, ਨੌਜਵਾਨ ਆਪ ਤਰ ਤਰ ਕੇ ਗਏ ਨੇ ਤੇ ਜਿਹੜੇ ਵਿਚਾਰੇ ਮਦਦ ਦੀ ਲੋੜ ਸੀ ਉਹਨਾਂ ਨੂੰ ਕੱਢ ਕੇ ਲੈ ਕੇ ਆਏ ਨੇ।
ਹੂੰ
ਤੇ ਮੈਨੂੰ ਲੱਗਦਾ ਕਿ ਇਹ ਵੀ ਜਿਹੜਾ ਸਿੱਖਾਂ ਦੇ ਖਿਲਾਫ ਇੱਕ ਵਿਸ਼ੇਸ਼ ਤਰ੍ਹਾਂ ਦਾ ਵਰਤਾਂਤ ਸਿਰਜਿਆ ਜਾ ਰਿਹਾ ਸੀ, ਇਹ ਉਹਦੇ ਮੂੰਹ ਦੇ ਉੱਪਰ ਵੀ ਚਪੇੜ ਵੱਜੀ ਹੈ।
ਹੂੰ
ਦੂਸਰੀ ਗੱਲ, ਇੱਕ ਖਾਸ ਤਰ੍ਹਾਂ ਦਾ ਜਿਹੜਾ ਨੈਰੇਟਿਵ ਹੁਣ ਸੈੱਟ ਕਰਨ ਦਾ ਯਤਨ ਕੀਤਾ ਗਿਆ ਕਿ ਸ਼ਾਇਦ ਰਸਦ ਦੀ ਵੰਡ ਦੇ ਵਿੱਚ ਕੋਈ ਜਾਤੀ ਵਿਤਕਰਾ ਹੋ ਰਿਹਾ, ਜਿਹੜਾ ਕਿ ਤੁਸੀਂ ਸੁਣ ਹੀ ਲਿਆ ਕਿ ਹਰਜੀਤ ਸਿੰਘ ਨਿਹੰਗ ਵਰਗਿਆਂ ਨੇ ਕੀਤਾ ਤੇ ਕਹਿ ਦਿੱਤਾ ਗਿਆ ਕਿ ਬਹਿਰੂਪੀ ਹੈ।
ਹੂੰ ਹਾਂ ਹਾਂ
ਤੇ ਇਹਨਾਂ ਲੋਕਾਂ ਵੱਲੋਂ ਪੰਜਾਬ ਦੇ ਵਿੱਚ ਇਸ ਜਾਤੀਵਾਦ ਨੂੰ ਉਭਾਰਨ ਦਾ ਯਤਨ ਕੀਤਾ ਗਿਆ ਔਰ ਇਹ ਵੀ ਕਿਸੇ ਨਾ ਕਿਸੇ ਸਾਜ਼ਿਸ਼ ਦੇ ਵਿੱਚੋਂ ਆ ਰਿਹਾ ਸੀ। ਮੰਡ ਸਾਹਿਬ ਇੱਥੇ ਨੇ, ਇਹਨਾਂ ਨੇ ਵੀ ਕੈਂਪ ਇੰਨੇ ਲੰਬਾ ਸਮਾਂ ਤੇ ਲਾ ਕੇ ਰੱਖਿਆ, ਅੱਜ ਵੀ ਬੈਠੇ ਹੋਏ ਨੇ, ਜਾਂ ਹੋਰ ਵੀ ਜਿਹੜੀਆਂ ਥਾਵਾਂ ਤੇ ਅਸੀਂ ਗਏ ਆ, ਅਸੀਂ ਤਾਂ ਇੰਝ ਹੀ ਲੱਗਦਾ ਕਿ ਆਪਣੇ ਭਰਾ ਦੀ ਲੋੜ ਦੇ ਵਿੱਚ ਜਾ ਰਹੇ ਹਾਂ, ਉਹਦੀ ਜਾਤ ਕਿਹੜੀ ਕਦੀ ਕਿਸੇ ਨੇ ਪੁੱਛੀ ਨਹੀਂ।
ਬਿਲਕੁਲ ਹਾਂ।
ਸੋ
ਜਾਤ ਤੇ ਮਜ਼ਹਬ ਦੀ ਜਦੋਂ ਗੱਲ ਕਰਦੇ ਆ ਤੇ ਮੰਡ ਸਾਹਿਬ, ਹੁਣ ਤੇ ਸਾਡਾ ਮੁਸਲਮ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਜਿਹੜਾ ਵਿਦੇਸ਼ਾਂ ਤੋਂ ਖਾਸ ਕਰਕੇ ਦੂਜੇ ਰਾਜਾਂ ਤੋਂ ਆ ਰਿਹਾ, ਟਰੱਕ ਭਰ ਭਰ ਆ ਰਿਹਾ, ਉਹ ਤਾਂ ਆਪ ਕਹਿੰਦੇ ਕਿ ਤੁਹਾਡੇ ਦਰ ਦੇ ਵਿੱਚ, ਮੈਨੂੰ ਪਤਾ ਨੌਜਵਾਨ ਨੇ ਇੱਕ ਦਿਨ ਗੱਲ ਕੀਤੀ, ਬੜੀ ਵਧੀਆ ਵੀ ਲੱਗੀ, ਮਾਣ ਵੀ ਮਹਿਸੂਸ ਹੁੰਦਾ ਨਾ, ਕਹਿੰਦੇ ਆਪ ਤੋਂ ਹਰ ਇੱਕ ਜਗ੍ਹਾ ਪਰ ਜਾਤੇ ਥੇ, ਆਪ ਮੀਨਜ਼ ਕਿ ਤੁਸੀਂ ਸਾਰੇ, ਇਹ ਮੈਂ ਆਪਣੀ ਨਹੀਂ ਗੱਲ ਕਰਦਾ, ਉਹਨੂੰ ਪੱਗ ਦਿਖੀ ਨਾ, ਉਹਨੇ ਮੈਨੂੰ ਆਪ ਤਾਂ ਕਿਹਾ ਕਿ ਤੁਸੀਂ ਤਾਂ ਹਰ ਇੱਕ ਥਾਂ ਜਾਂਦੇ ਹੋ, ਸਾਨੂੰ ਤੇ ਪਹਿਲੀ ਵਾਰੀ ਮੌਕਾ ਮਿਲਿਆ ਤੁਹਾਡੇ ਵੱਲ ਵੇਖ ਕੇ, ਕਹਿੰਦੇ ਸਾਨੂੰ ਸੇਵਾ ਕਰਨ ਦੀ ਜਿਹਦਾ ਗੁੜਤੀ ਤੁਹਾਨੂੰ ਮਿਲੀ ਆ ਤੇ ਸਾਨੂੰ ਕਹਿੰਦੇ ਮੌਕਾ ਮਿਲਿਆ, ਕਹਿੰਦੇ ਤਿਲ ਫੁੱਲ ਲੈ ਕੇ ਆਏ ਆ। ਇਹ ਮੁਸਲਮਾਨ ਭਾਈਚਾਰੇ ਜਾਂ ਹਿੰਦੂ ਭਾਈਚਾਰੇ ਦੇ ਵੀਰ ਸੀ ਉਹ।
ਬਿਲਕੁਲ, ਅੱਜ ਵੀ ਉਹ ਕਹਿ ਕੇ ਗਏ ਨੇ ਮੁਸਲਮਾਨ ਜਿਹੜੇ ਆਏ ਸੀਗੇ ਵੀ ਸਾਡੀਆਂ ਮਾਤਾਵਾਂ ਨੇ ਜਿਹੜਾ ਇੱਕ ਤੁਹਾਡੀ ਇੱਜ਼ਤ ਦੇ ਲਈ ਜਾਂ ਤੁਹਾਡੀ ਇੱਜ਼ਤ ਨੂੰ ਵੇਖਦੇ ਹੋਏ ਕਿ ਜਿਹੜੀ ਤੁਸੀਂ ਇੱਜ਼ਤ ਮਾਣ ਸਤਿਕਾਰ ਲੋਕਾਂ ਨੂੰ ਦਿੰਦੇ ਹੋ, ਉਹਨੂੰ ਵੇਖ ਕੇ ਹੋਏ ਜਿਹੜਾ ਪਿਆਰ ਆ ਉਹ ਇਕੱਠਾ ਕਰਕੇ ਕਹਿੰਦੇ ਅਸੀਂ ਭੇਜਿਆ ਤੇ ਪਰ ਇੱਥੇ ਆ ਕੇ ਕਹਿੰਦੇ ਅਸੀਂ ਮਹਿਸੂਸ ਕੀਤੀ ਵੀ ਤੁਸੀਂ ਤਾਂ ਪਹਿਲਾਂ ਨਹੀਂ ਕਿਸੇ ਚੀਜ਼ ਦੀ ਕਮੀ ਰਹਿਣ ਦਿੱਤੀ।
ਹਾਂ, ਪਿਆਰ ਭੇਜਿਆ। ਹਾਂ ਹਾਂ ਬਿਲਕੁਲ,
ਪਰ ਨਾਲ ਉਹਨੇ ਗੱਲ ਕਹੀ ਵੀ ਸਾਡੀਆਂ ਮਾਤਾਵਾਂ ਨੇ ਬੜੇ ਪਿਆਰ ਨਾਲ ਭੇਜਿਆ, ਸੋ ਉਮੀਦ ਕਰਾਂਗੇ ਵੀ ਤੁਸੀਂ ਇਹਨੂੰ ਸਵੀਕਾਰ।
ਸਵੀਕਾਰ ਕਰ ਲਿਓ, ਸਵੀਕਾਰ ਕਰੋਗੇ। ਹਾਂ
ਸੋ ਇਹਦੇ 'ਚ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਇਹ ਵੀ ਪੰਜਾਬ ਨੇ ਇਹ ਸੁਨੇਹਾ ਦਿੱਤਾ ਵੀ ਅਸੀਂ ਆਪਣੇ ਸਿਰ ਤੇ ਉੱਤੇ ਖੜ ਸਕਦੇ ਹਾਂ।
ਹੂੰ
ਦੂਸਰਾ ਇਹ ਵੀ ਚਲੋ ਜਿੱਥੇ ਤੁਸੀਂ ਮਦਦ ਕਰਨ ਜਾਂਦੇ ਹੋ, ਅਸੀਂ ਇਸ ਆਸ ਨਾਲ ਨਹੀਂ ਕਦੇ ਵੀ ਜਾਂਦਾ ਹੁੰਦਾ ਸਿੱਖ ਵੀ ਕੱਲ੍ਹ ਨੂੰ ਸਾਡੀ ਵੀ ਕੋਈ ਮਦਦ ਕਰਨ ਆਏਗਾ, ਪਰ ਉਹਦੇ ਨਾਲ ਘੱਟੋ ਘੱਟ ਦੂਸਰੇ ਲੋਕਾਂ ਨੂੰ ਇੱਕ ਤੁਸੀਂ ਐਗਜ਼ਾਮਪਲ ਸੈੱਟ ਕੀਤੀ ਹੈ ਵੀ ਯਾਰ ਵਾਕਿਆ ਜੇ ਸੇਵਾ ਹੁੰਦੀ ਤੇ ਐਵੇਂ ਹੁੰਦੀ, ਫਿਰ ਲੋਕ ਤੁਹਾਡੇ ਨਾਲ ਵੀ ਆ ਖੜਦੇ ਨੇ।
ਹਾਂ ਬਿਲਕੁਲ। ਹੂੰ
ਸੋ ਚੰਗੀ ਗੱਲ ਹੈ, ਇੱਕ ਚੰਗਾ ਸੁਨੇਹਾ ਗਿਆ ਹੈ।
ਸਰਕਾਰੀ ਖਾਲਸਾ ਦੀਆਂ ਗੱਲਾਂ ਹੁੰਦੀਆਂ ਸੀ ਤੇ ਮੰਡ ਸਾਹਿਬ ਦਿੱਲੀ ਮੋਰਚਾ ਲੱਗਾ ਸੀ ਨਾ, ਤੇ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚੇਤਾ ਕੀਤਾ ਸੋ ਫਿਰ ਉਦੋਂ ਕਿ ਤੁਸੀਂ ਵੀ ਉੱਥੇ ਰਹੇ ਹੋ, ਤੁਸੀਂ ਸਾਰੇ ਆਪਾਂ ਉੱਥੇ ਰਹੇ, ਤੇ ਉਦੋਂ ਗੱਲਾਂ ਹੁੰਦੀਆਂ ਹੁੰਦੀਆਂ ਸੀ, ਕਹਿੰਦੇ ਕਿ ਸਾਰੇ ਹੀ ਦਰਵਾਜ਼ੇ ਖੁੱਲੇ ਹੋਏ ਆ ਨਾ, ਦਰਵਾਜ਼ੇ ਖੁੱਲੇ ਹੁੰਦੇ ਸੀ, ਜਿਹੜਾ ਵੀ ਕੋਈ ਸੀ ਉਹ ਕੋਈ ਪ੍ਰਸ਼ਾਦਾ ਛਕਣ ਗਿਆ ਹੁੰਦਾ ਸੀ, ਕੋਈ ਕਿਤੇ ਬੈਠਾ ਹੁੰਦਾ ਸੀ, ਗੱਲਾਂ ਕਰ ਰਿਹਾ ਹੁੰਦਾ ਸੀ, ਤੇ ਚੋ ਘਰ ਬਣਾਏ ਹੁੰਦੇ ਸੀ ਸੋਹਣੇ ਸੋਹਣੇ, ਉਹਦੇ ਦਰਵਾਜ਼ੇ ਖੁੱਲੇ ਹੁੰਦੇ ਸੀ, ਕਿਸੇ ਦੀ ਹਿੰਮਤ ਨਹੀਂ ਸੀ ਹੈਗੀ ਅੰਦਰ ਕੋਈ ਜਾਵੇ, ਕੋਈ ਚੋਰੀ ਕਰੇ, ਹਨਾ। ਉਹਨੂੰ ਇਦਾਂ ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸ਼ਾਇਦ ਇਦਾਂ ਦਾ ਹੋਊਗਾ, ਕਈ ਕਿਲੋਮੀਟਰ ਤੱਕ ਲੱਖਾਂ ਰੁਪਈਆ, ਖਰਬਾਂ ਰੁਪਈਆ ਉਸ ਲੋਕੇਸ਼ਨ ਦੇ ਉੱਤੇ ਸੰਗਤ ਨੇ ਦਿੱਤਾ, ਤੇ ਨਾਲ ਉਹ ਤੋਂ ਬਾਅਦ ਦੇ ਵਿੱਚ ਜਿੱਤ ਦਰਜ ਵੀ ਹੋਈ ਹੈ ਨਾ, ਤਿੰਨ ਕਾਨੂੰਨ ਵਾਪਸ ਵੀ ਹੋਏ, ਪ੍ਰਧਾਨ ਮੰਤਰੀ ਨੂੰ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੇ ਉੱਤੇ ਸਾਹਮਣੇ ਆਉਣਾ ਪਿਆ, ਗਲਤੀ ਮੰਨਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਕਾਨੂੰਨ ਵਾਪਸ ਲੈਣਾ, ਜਿੱਤ ਦਰਜ ਹੋਈ। ਅੱਜ ਵੀ ਲੱਗਦਾ ਤੁਹਾਨੂੰ ਉਹ ਕਮੀਆਂ ਜਿਹੜੀਆਂ ਉੱਥੇ ਰਹਿ ਗਈਆਂ ਸੀ, ਉਹ ਅੱਜ ਹੜ੍ਹ ਆ ਗਿਆ, ਪਾਣੀ ਆ ਗਿਆ, ਜਿਹੜਾ ਆਪਾਂ ਗੱਲ ਕਰਦੇ ਹਾਂ ਕਿ ਇਹ ਮੈਨ ਮੇਡ ਆ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀਆਂ ਕੋਤਾਹੀਆਂ ਦੀ ਗੱਲ ਚੱਲ ਰਹੀ ਹੈ, ਤਾਂ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਵੀ ਇਹਨਾਂ ਨੂੰ ਦਾਇਰੇ 'ਚ ਲਿਆਉਣਾ ਚਾਹੀਦਾ। ਤੇ ਦੂਸਰੀ ਗੱਲ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਅੱਜ ਇਹਨਾਂ ਨੂੰ ਮੁਆਵਜ਼ੇ ਦੇ ਨਾਲੋਂ ਹੱਕ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਸਰਕਾਰ ਨੂੰ ਦਿੱਤਾ ਹੈ ਉਹ ਸਰਕਾਰਾਂ ਇਹਨਾਂ ਲੋਕਾਂ ਦੇ ਪੈਸੇ ਨਾਲ ਚੱਲ ਰਹੀਆਂ ਨੇ, ਤੇ ਚਾਹੇ ਉਹ ਕਿਸਾਨ ਰਜਿਸਟਰੀਆਂ ਦੇ ਰੂਪ 'ਚ ਦਿੰਦਾ, ਚਾਹੇ ਉਹ ਮਾਮਲੇ ਦੇ ਰੂਪ 'ਚ ਦਿੰਦਾ, ਚਾਹੇ ਉਹ ਕਿਸੇ ਵੀ ਰੂਪ 'ਚ ਦਿੰਦਾ, ਤੇ ਉਹਦੇ ਤੇ ਉਹਦਾ ਹੱਕ ਬਣਦਾ।
ਹਾਂ ਬਿਲਕੁਲ ਹੂੰ ਹਾਂ ਬਿਲਕੁਲ। ਹੂੰ ਹੂੰ
ਹੁਣ ਸਰਕਾਰੇ ਖਾਲਸਾ ਦੇ ਜਦੋਂ ਅਸੀਂ ਮਾਡਲ ਦੀ ਗੱਲ ਕਰਦੇ ਹਾਂ ਤੇ ਬੇਸ਼ੱਕ ਉਹ ਵੀ ਨੇਸ਼ਨ ਸਟੇਟ ਸੀ, ਪਰ ਉਹ ਅੱਜ ਵਰਗਾ ਨੇਸ਼ਨ ਸਟੇਟ ਨਹੀਂ ਸੀ ਕਿ ਮੀ ਐਂਡ ਅਦਰਸ।
ਹੂੰ
ਉਹਦੇ 'ਚ ਵੀ ਐਂਡ ਆਲ ਦੀ ਗੱਲ ਕੀਤੀ ਜਾਂਦੀ ਸੀ।
ਹੂੰ
ਰਣਜੀਤ ਸਿੰਘ ਦੇ ਇੱਕ ਪਾਸੇ ਫਕੀਰ ਅਜੀਜ਼ੁਦੀਨ ਬੈਠਾ ਸੀ, ਦੂਜੇ ਪਾਸੇ ਦੀਵਾਨ ਮੋਹਕਮ ਚੰਦ ਵੀ ਬੈਠਾ ਸੀ।
ਹੂੰ
ਤੇ ਅੱਜ ਵੀ ਤੁਸੀਂ ਖੁੱਲੇ ਦਰਵਾਜ਼ਿਆਂ ਦੀ ਦਾਸਤਾਂ ਵੇਖੀ ਹੈ ਨਾ ਕਿ ਬਦਰੀਨਾਥ ਦੇ ਵਿੱਚ ਹੜ੍ਹ ਆਏ ਸੀ ਤੇ ਬਸਲੇਰੀ ਦੀ ਬੋਤਲ ਜਿਹੜੀ ਸੀ ਉਹ ਵੀਹ ਰੁਪਏ ਤੋਂ ਤਿੰਨ ਸੌ ਦੀ ਹੋ ਗਈ ਸੀ, ਤੇ ਅੱਜ ਤੁਹਾਡੇ ਕੋਲ ਸੜਕਾਂ ਤੇ ਟਰਾਲੀਆਂ ਖੜੀਆਂ ਨੇ, ਉਹਨਾਂ ਹੜ੍ਹ ਦਾ ਪਾਣੀ ਨਹੀਂ ਆਇਆ ਜਿੰਨਾ ਲੋਕਾਂ ਨੇ ਬਸਲੇਰੀ ਦੀਆਂ ਬੋਤਲਾਂ ਲਿਆਤੀਆਂ।
ਹੂੰ ਹੂੰ ਹਾਂ, ਤਿੰਨ ਸੌ ਦੇ ਹੋ ਗਏ। ਹੂੰ ਸੰਗਤ, ਹਾਂ ਬਿਲਕੁਲ, ਹਾਂ।
ਤੇ ਇਹੀ ਤਾਂ ਸਰਕਾਰੀ ਖਾਲਸਾ ਦਾ ਮਾਡਲ ਹੈ।
ਹੂੰ ਲਾਸਟ ਦੇ ਵਿੱਚ ਜਿਹੜੀ ਸੰਗਤ ਆ ਦੂਰ ਦੁਰਾਡੇ 'ਚ ਬੈਠੀ ਹੋਈ, ਉਹਨਾਂ ਨੂੰ ਕੀ ਵਿਉਂਤਬੰਦੀ ਸਮਝਾਓਗੇ? ਥੋੜ੍ਹਾ ਜਿਹਾ ਜ਼ਰੂਰ ਮੈਸੇਜ ਦੇ ਦਿਓ ਕਿ ਕਿਸ ਤਰ੍ਹਾਂ ਆਪਾਂ ਵਿਚਰਨਾ ਬਾਅਦ ਦੇ ਵਿੱਚ। ਦਰਬਾਰੇ ਖਾਲਸਾ ਪੋਰਟਲ ਜਾਰੀ ਹੋਇਆ ਅੰਦਰ ਦਾ,
ਸਰਕਾਰੇ ਖਾਲਸਾ,
ਸਰਕਾਰੀ ਖਾਲਸਾ।
ਸਰਕਾਰੇ ਖਾਲਸਾ, ਉਹ ਪੋਰਟਲ ਦੇ ਵਿੱਚ ਕਿਸ ਤਰ੍ਹਾਂ ਐਡ ਹੋ ਸਕਦੇ ਆ, ਕਿਵੇਂ ਗੱਲਬਾਤ ਹੋਈ ਆ ਤੇ ਸੁਨੇਹਾ ਕੀ ਆ ਤੁਹਾਡਾ?
ਦੇਖੋ ਉਹਦੇ 'ਚ ਜਥੇਬੰਦੀਆਂ ਐਡ ਹੋਣੀਆਂ ਨੇ ਜਿਹੜੀਆਂ ਇੱਥੇ ਸੇਵਾ ਕਰਦੀਆਂ ਪਈਆਂ, ਚਾਹੇ ਨਿੱਕੀ ਚਾਹੇ ਵੱਡੀ, ਤੇ ਉਹਨਾਂ ਨੇ ਆਪਣੇ ਦੋ ਦੋ ਨੁਮਾਇੰਦੇ ਜਿਹੜੇ ਨੇ ਉਹ ਦੇਣੇ ਨੇ ਵਲੰਟੀਅਰ।
ਹੂੰ
ਸੋ ਉਹ ਦੋ ਦੋ ਨੁਮਾਇੰਦਿਆਂ ਦੇ ਵਿੱਚੋਂ ਫਿਰ ਅੱਗੇ ਕਮੇਟੀਜ਼ ਤੇ ਸਬ ਕਮੇਟੀਜ਼ ਬਣਨੀਆਂ ਨੇ, ਜਿਨ੍ਹਾਂ ਨੇ ਏਰੀਆ ਡਿਸਾਈਡ ਕਰਨਾ ਵੀ ਕਿਹੜੇ ਏਰੀਏ ਦੇ ਵਿੱਚ ਕੀ ਕੰਮ ਹੋਏਗਾ, ਕਿਵੇਂ ਹੋਏਗਾ, ਕਿਵੇਂ ਸਰਵੇ ਹੋਏਗਾ, ਉਹ ਸਾਰੇ ਚੀਜ਼ਾਂ ਉਹਦੇ ਵਿੱਚੋਂ ਨਿਕਲੇਗੀ।
ਹੂੰ
ਸੋ ਉਹਦੇ ਨਾਲ ਜਿਹੜੀ ਆਉਣ ਵਾਲੀ ਸੰਗਤ ਆ, ਘੱਟੋ ਘੱਟ ਉਹਨੂੰ ਵੀ ਸੌਖ ਹੋ ਜਾਏਗੀ, ਉਹਨੂੰ ਪਤਾ ਹੈਗਾ ਵੀ ਜਿਵੇਂ ਕਿਹੜੀ ਚੀਜ਼ ਲੈ ਕੇ ਜਾਣੀ ਤੇ ਕਿੱਥੇ ਲੈ ਕੇ ਜਾਣੀ ਆ।
ਹਾਂ,
ਸੋ ਉਹਦੀ ਜਿਹੜੀ ਬੇਕਦਰੀ ਆ ਉਹ ਹਟ ਜਾਏਗੀ।
ਖੜ ਜੂਗੇ।
ਵੈਸੇ ਤਾਂ ਵੱਡੇ ਪੱਧਰ 'ਤੇ ਹੁਣ ਪਿਛਲੇ ਦਿਨਾਂ ਤੋਂ ਘੱਟ ਗਈ ਹੈ, ਖਾਸ ਤੌਰ 'ਤੇ ਰਾਸ਼ਨ ਦੀ ਜਿਹੜੀ ਇੱਜ਼ਤ ਮਾਣ ਸਤਿਕਾਰ ਆ ਉਹ ਬਹਾਲ ਹੋ ਗਈ। ਜਿਹੜਾ ਸੜਕਾਂ 'ਤੇ ਰੁਲਦਾ ਫਿਰਦਾ ਇਹ ਲੋਕ ਲੜਦੇ ਫਿਰਦੇ ਉਹ ਹਟ ਗਿਆ। ਹਾਂ, ਪਸ਼ੂਆਂ ਦਾ ਚਾਰਾ ਅਜੇ ਲੰਮਾ ਸਮਾਂ ਚੱਲਣਾ, ਕਿਉਂਕਿ ਅਜੇ ਪੱਠੇ ਬੀਜਦਿਆਂ ਕਰਦਿਆਂ ਤਿਆਰ ਹੁੰਦਿਆਂ ਡੇਢ ਦੋ ਮਹੀਨੇ ਲੱਗ ਜਾਣੇ ਨੇ ਜ਼ਿਮੀਂਦਾਰ ਨੂੰ। ਸੋ ਉਹਨਾਂ ਦੀ ਸਾਨੂੰ ਬਾਂਹ ਫੜਨੀ ਪੈਣੀ ਹੈ, ਪੈਲੀਆਂ ਪੱਧਰੀਆਂ। ਸੋ ਸਾਰੀਆਂ ਚੀਜ਼ਾਂ, ਮੈਡੀਕਲ ਸਹੂਲਤਾਂ ਜਿਹੜੀਆਂ ਵਾ, ਉਹ ਸਾਰੀ ਉਸ ਜਿਹੜੀ ਕਮੇਟੀ ਜਾਂ ਸਬ ਕਮੇਟੀ ਅੱਗੇ ਬਣਨਗੀਆਂ, ਉਹ ਜਿੱਥੇ ਜਿੱਥੇ ਵੀ ਡਿਊਟੀ ਜਿਹਦੀ ਇਹਦੀ ਤੈਅ ਕਰਨਗੀਆਂ, ਉੱਥੇ ਉੱਥੇ ਅਸੀਂ ਸਾਰੇ ਜਿਹੜੇ ਉਹਨੂੰ ਨਿਭਾਈਏ ਤਨਦੇਹੀ ਦੇ ਨਾਲ।
ਅੱਛਾ ਸੁਖਪ੍ਰੀਤ ਜੀ, ਲਾਸਟ ਦੇ ਵਿੱਚ ਦੱਸ ਦਿਓ ਕਿ ਪੋਰਟਲ ਵੀ ਜਾਰੀ ਹੋ ਗਿਆ ਤੇ ਕਈਆਂ ਸੰਸਥਾਵਾਂ ਨੇ ਕਹਿ ਤਾ ਕਿ ਆਹ ਪਿੰਡ ਮੈਨੂੰ ਦੇ ਦਿਓ, ਆਹ ਪਿੰਡ ਮੈਨੂੰ ਦੇ ਦਿਓ। ਉਹ ਪਿੰਡ 'ਚ ਉਹ ਕੀ ਲੱਗਦਾ ਤੁਹਾਨੂੰ? ਹੁਣੇ ਵੀਰ ਸਾਨੂੰ ਮਿਲ ਗਏ ਸੀ, ਮੈਂ ਮੈਨੂੰ ਕਿਹਾ ਕਿ ਲਿਸਟ ਭੇਜੋ, ਤੁਸੀਂ ਵੀ ਕਿਹਾ ਲਿਸਟ ਦੇ ਦਿਓ, ਹਨਾ। ਉਹ ਪਿੰਡ ਤੋਂ ਅਡਾਪਟ ਕਰਦੇ ਆ, ਉਹ ਅਡਾਪਟ ਕੀਤਾ ਹੋਇਆ ਪਿੰਡ ਉਹਦੀ ਜ਼ਿੰਮੇਵਾਰੀ ਆ। ਮੰਨ ਲਓ ਮੰਡ ਸਾਹਿਬ ਕਹਿੰਦੇ ਆ, ਪਰਮਜੀਤ ਮੰਡ ਕਹਿੰਦੇ ਆ ਕਿ ਆਹ ਪਿੰਡ ਅਡਾਪਟ ਕੀਤਾ, ਉਹ ਪਿੰਡ ਦੀ ਫਿਰ ਜ਼ਿੰਮੇਵਾਰੀ ਤੇ ਪਰਮਜੀਤ ਮੰਡ ਦੀ ਹੋ ਗਈ ਨਾ।
ਨਹੀਂ, ਮੈਨੂੰ ਲੱਗਦਾ ਕਿ ਉਸ ਪੋਰਟਲ ਦੇ ਉੱਪਰ ਸਾਨੂੰ ਇਹ ਵੇਖਣਾ ਪਊਗਾ ਪਹਿਲਾਂ ਪਿੰਡ ਦਾ ਸਰਵੇ। ਮੰਨ ਲਓ ਮੈਂ ਕਹਿੰਦਾ ਕਿ ਮੈਂ ਪੰਜ ਪਿੰਡ ਲੈਣਾ, ਪਰ ਹੋ ਸਕਦਾ ਪੰਜਾਂ ਪਿੰਡਾਂ ਦਾ ਨੁਕਸਾਨ ਹੀ ਇੰਨਾ ਜ਼ਿਆਦਾ ਹੋਵੇ ਕਿ ਮੇਰੀ ਸਮਰੱਥਾ ਤੋਂ ਹੀ ਬਾਹਰ ਆ।
ਹਾਂ ਹਾਂ,
ਤੇ ਇਹ ਵੀ ਹੋ ਸਕਦਾ ਮੈਂ ਕਹਿੰਦਾ ਮੈਂ ਦਸ ਪਿੰਡ ਲੈਣਾ ਤੇ ਉਹਨਾਂ ਦਸਾਂ ਪਿੰਡਾਂ ਦੇ ਵਿੱਚ ਇੱਕ ਇੱਕ ਘਰ ਦਾ ਨੁਕਸਾਨ ਹੀ ਹੋਇਆ ਹੋਵੇ।
ਮੈਂ ਇਹੋ ਗੱਲ ਕਰ
ਸੋ ਪਹਿਲੀ ਗੱਲ ਤੇ ਨੁਕਸਾਨ ਦਾ ਜਾਇਜ਼ਾ ਲੈਣਾ ਕਿ ਕਿਹੜੇ ਪਿੰਡਾਂ 'ਚ ਨੁਕਸਾਨ ਕਿੰਨਾ।
ਹੂੰ ਨੁਕਸਾਨ ਹੋਇਆ।
ਉਹਦੇ ਤੋਂ ਬਾਅਦ ਉਹ ਜਥੇਬੰਦੀ ਖੁਦ ਜਾਇਜ਼ਾ ਲੈ ਕੇ ਦੱਸੇ ਕਿ ਇਸ ਪਿੰਡ ਦੇ ਵਿੱਚ ਇੰਨਾ ਜ਼ਰਾਤੀ ਖੇਤਰ ਦਾ ਨੁਕਸਾਨ ਆ, ਇੰਨਾ ਮੱਝਾਂ ਗਾਵਾਂ ਦਾ ਨੁਕਸਾਨ ਆ, ਇੰਨਾ ਇਮਾਰਤੀ ਨੁਕਸਾਨ ਆ, ਇੰਨਾ ਫਰਨੀਚਰ ਦਾ ਨੁਕਸਾਨ ਆ।
ਹੂੰ
ਤੇ ਅਸੀਂ ਇੱਕ ਪਿੰਡ ਦੀ, ਮੈਂ ਕਹਿੰਦਾ ਦਸ ਛੱਡ ਦਿਓ, ਅਸੀਂ ਇੱਕ ਪਿੰਡ ਦੀ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ।
ਇੱਕ ਹੀ ਲੈ ਲਈਏ। ਹਾਂ ਬਿਲਕੁਲ, ਹਾਂ।
ਉਹ ਆਪਣੀ ਪੋਰਟਲ ਦੇ ਉੱਪਰ ਉਹ ਪਿੰਡ ਦੀ ਜਾਣਕਾਰੀ ਤੇ ਫੋਟੋ ਅਪਲੋਡ ਕਰ ਦੇਣ ਤੇ ਬਾਕੀ ਸੰਸਥਾਵਾਂ ਨੂੰ ਪਤਾ ਲੱਗ ਜਾਏ ਕਿ ਇਹ ਪਿੰਡ ਜਿਹੜਾ ਅਡਾਪਟ ਕੀਤਾ ਜਾ ਚੁੱਕਿਆ।
ਹੂੰ ਉਹ ਮੀਨਜ਼ ਕਿ ਅਡਾਪਟ ਜਦੋਂ ਹੋ ਗਿਆ ਤੇ ਉਹਦੀ ਜ਼ਿੰਮੇਵਾਰੀ ਸਾਰੀ ਉਹਦੀ ਹੋ ਗਈ ਨਾ।
ਉਹ ਸੰਸਥਾ ਦੀ ਹੋਊਗੀ ਤੇ ਜਵਾਬਦੇਹ ਹੋਊਗੀ।
ਉਹ ਮੈਡੀਕਲ ਕੈਂਪ ਲਾਉਣਾ, ਉੱਥੇ ਦੂਜਾ ਸੇਵਾਵਾਂ ਦੇਣੀਆਂ, ਰਾਸ਼ਨ ਦੇਣਾ, ਹਰ ਇੱਕ ਚੀਜ਼ ਦਾ।
ਹਾਂ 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 ਉਹਦੇ ਵਾਸਤੇ ਉਹਦੇ ਵਾਸਤੇ ਉਹ ਬਾਕੀ ਸੰਸਥਾਵਾਂ ਦੀ ਮਦਦ ਲੈ ਸਕਦੇ ਨੇ। ਉਹਦੇ ਵਾਸਤੇ ਮੰਨ ਲਓ ਕੋਈ ਉੱਥੇ ਸਮੱਸਿਆ ਆਉਂਦੀ ਹੈ, ਦਲ ਖਾਲਸਾ ਨੂੰ ਫੋਨ ਕਰਦੇ ਨੇ ਕਿ ਇੱਥੇ ਸਾਨੂੰ ਕੁਛ ਵੀਰਾਂ ਦੀ ਲੋੜ ਆ, ਉੱਥੇ ਮੈਡੀਕਲ ਦੀ ਆਉਂਦੀ ਆ ਤੇ ਅਸੀਂ ਮੈਡੀਕਲ ਲਈ ਟੀਮ ਨੂੰ ਭੇਜਦੇ ਹਾਂ।
ਹਾਂ, ਲੈ ਸਕਦੇ ਬਿਲਕੁਲ। ਹਾਂ ਹਾਂ, ਹੈਲਪ ਚਾਹੀਦੀ ਆ। ਬਿਲਕੁਲ।
ਉੱਥੇ ਉਹ ਸਾਰੀਆਂ ਸੰਸਥਾਵਾਂ ਦੀ ਮਦਦ ਲੈ ਸਕਦੇ ਨੇ, ਪਰ ਮਦਦ ਲੈਣ ਦਾ ਕੇਂਦਰ ਬਿੰਦੂ ਉਹਨਾਂ ਨੂੰ ਬਣਨਾ ਪਵੇਗਾ, ਕਿਉਂਕਿ ਉਹਨਾਂ ਨੇ ਉਹ ਪਿੰਡ ਅਡਾਪਟ ਕੀਤਾ, ਜ਼ਿੰਮੇਵਾਰੀ ਉਹਨਾਂ ਦੀ ਬਣੀ,
ਹਾਂ, ਜ਼ਿੰਮੇਵਾਰੀ ਉਹਨਾਂ ਦੀ ਬਣ ਗਈ ਨਾ, ਜ਼ਿੰਮੇਵਾਰੀ ਹੋ ਗਈ। ਜਿਵੇਂ ਮੈਂ ਪਰਮਜੀਤ ਦੀ ਗੱਲ ਕੀਤੀ ਹੈ, ਜ਼ਿੰਮੇ ਜੇ ਪਿੰਡ ਐਮ ਐਲ ਏ ਹੈ ਨਾ ਤੇ ਜ਼ਿੰਮੇਵਾਰੀ ਇਹਨਾਂ ਦੀ ਆ।
ਜ਼ਿੰਮੇਵਾਰੀ ਉਹਨਾਂ ਦੀ।
ਇਹ ਕਹਿੰਦੇ ਸੁਖਪ੍ਰੀਤ ਜੀ ਮੈਨੂੰ ਦਵਾਈਆਂ ਚਾਹੀਦੀਆਂ ਥੋੜ੍ਹੀਆਂ, ਤੁਹਾਡੇ ਦਸ ਬੰਦੇ ਵਲੰਟੀਅਰ ਚਾਹੀਦੇ ਆ, ਉਹ ਚੀਜ਼ ਦੀ ਜ਼ਿੰਮੇਵਾਰੀ।
ਬਿਲਕੁਲ, ਹਾਂ ਬਿਲਕੁਲ, ਇਸੇ ਤਰ੍ਹਾਂ ਇਹ ਰਲ ਮਿਲ ਕੇ ਚੱਲੂਗਾ। ਮੈਨੂੰ ਲੱਗਦਾ ਕੇਵਲ ਹੋਣੀ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ, ਇਹ ਹੁਣ ਤੇ ਅਸੀਂ ਪਾਣੀ ਦੇ ਹੜ੍ਹ ਦੀ ਗੱਲ ਤੇ ਅਸੀਂ ਕੀਤੀ ਆ ਕਿ ਜੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਹੜ੍ਹ ਨੂੰ ਵੀ ਠੱਲ ਪਾਉਣੀ ਆ ਤੇ ਇਹੀ ਨੌਜਵਾਨੀ ਤੇ ਇਹੀ ਤੁਹਾਡਾ ਕਾਇਮ ਕੀਤਾ ਜਥੇਬੰਦਕ ਢਾਂਚਾ ਭਵਿੱਖ ਦੇ ਵਿੱਚ ਵੀ ਬਹੁਤ ਕਾਰਜਸ਼ੀਲ ਹੋਵੇਗਾ।
ਇਹ ਤਾਂ ਬੜੀ ਵੱਡੀ ਗੱਲ ਕਹਿ ਦਿੱਤੀ ਆ ਤੁਸੀਂ ਵੈਸੇ। ਹੁਣ ਤਾਂ ਸਰਕਾਰੀ ਖਾਲਸਾ ਜ਼ਿੰਮੇਵਾਰੀਆਂ ਬਣ ਗਈਆਂ ਨਾ ਮੰਡ ਸਾਹਿਬ, ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਉਦੋਂ ਕੇ ਸਾਹਿਬ ਨੇ ਪਾਤੀਆਂ ਕਿ ਬਾਕੀ ਜ਼ਿੰਮੇਵਾਰੀਆਂ ਸ਼ਾਇਦ ਸਰਕਾਰ ਨੇ ਨਿਭਾਉਣੀਆਂ, ਤੁਹਾਨੂੰ ਨਿਭਾਉਣੀਆਂ ਪੈਣੀਆਂ।
ਬਿਲਕੁਲ,
ਜਿਹੜੀਆਂ ਹੜ੍ਹਾਂ ਨੂੰ ਲੈ ਕੇ ਜਾਂ ਓਵਰਆਲ?
ਹੜ੍ਹਾਂ ਨੂੰ ਬਾਅਦ ਚ ਤੋਂ ਜ਼ਿੰਮੇਵਾਰੀਆਂ ਨੌਜਵਾਨੀ ਨੂੰ, ਜਿਹੜੇ ਕੁਝ ਸਾਡੇ ਨੌਜਵਾਨ ਮੰਨ ਲਓ ਨਸ਼ੇ ਦੇ ਵਿੱਚ ਗਲਤਾਨ ਆ, ਸਰਕਾਰ ਤੇ ਹੋਰ ਸਗੋਂ ਉਹ ਗੋਲੀਆਂ ਤੇ ਅਜੇ ਵੀ ਸਰਕਾਰ ਦੇਈ ਜਾਂਦੀ ਆ, ਪੰਜ ਪੰਜ ਸਾਲ ਤੋਂ ਜੀਭਾਂ ਥੱਲੇ ਰੱਖੀ ਜਾ ਰਹੇ ਆ।
ਦੇਖੋ, ਬਹੁਤ ਸਾਰੀਆਂ ਗੱਲਾਂ ਦੇ ਉੱਤੇ ਜਿਹੜੀ ਉਹ ਐਗਰੀਮੈਂਟ ਹੋ ਜਾਂਦੀ ਹੁੰਦੀ ਹੈ ਵੀ ਇੱਕ ਜਿਵੇਂ ਹੁਣ ਹੜ੍ਹਾਂ ਵਾਸਤੇ ਤੇ ਸਾਰਿਆਂ ਦਾ ਹੀ ਹੈ ਵੀ ਯਾਰ ਲੋਕਾਂ ਨੂੰ ਇਸ ਪੈਰਾਂ 'ਤੇ ਖੜ੍ਹੇ ਕਰਨਾ।
ਹਾਂ ਬਿਲਕੁਲ।
ਅੱਗੇ ਜਾ ਕੇ ਨਾ ਕਈ ਥਾਵਾਂ 'ਤੇ ਪੋਲੀਟੀਕਲ ਐਕਸ਼ਨਸ ਵੀ ਆ ਜਾਂਦੇ ਨੇ ਕਿ ਤੁਸੀਂ ਇਸ ਪੋਲੀਟੀਕਲ ਆਈਡੀਓਲੋਜੀ ਨੂੰ ਇੰਪਲੀਮੈਂਟ ਕਰਨਾ, ਦੂਸਰਾ ਕਹਿੰਦਾ ਮੈਂ ਇਹਨੂੰ ਕਰਨਾ।
ਹੂੰ
ਉੱਥੇ ਮੈਨੂੰ ਲੱਗਦਾ ਵੀ ਇਹ ਕਈ ਵਾਰੀ ਗਿਣਤੀ ਘਟੇਗੀ ਵੀ ਤੇ ਹੋ ਸਕਦਾ ਕੱਲ੍ਹ ਨੂੰ ਗਿਣਤੀ ਵਧੇ ਵੀ।
ਹੂੰ ਵਧੇਗੀ। ਹਾਂ
ਸੋ ਉਹ ਆਉਂਦੇ ਇੰਪਲੀਮੈਂਟੇਸ਼ਨ ਦੇ ਵਿੱਚ ਵੀ ਤੁਸੀਂ ਕਿਹੜੇ ਕਾਜ਼ ਨੂੰ ਲੈ ਕੇ ਕਾਲ ਦੇ ਰਹੇ ਹੋ। ਜਿਵੇਂ ਇਹ ਕਾਜ਼ ਜਿਹੜਾ ਹੈ ਸਾਰਿਆਂ ਦੀ ਸੇਵਾ ਕਰਨ ਦਾ, ਇੱਥੇ ਕਿਸੇ ਨੂੰ ਸਮੱਸਿਆ ਨਹੀਂ, ਚਾਹੇ ਕੋਈ ਖਾਲਿਸਤਾਨੀ ਹੈ ਚਾਹੇ ਨਹੀਂ ਹੈ, ਅਗਲਾ ਕਹਿੰਦਾ ਯਾਰ ਅਸੀਂ ਲੋਕਾਂ ਨੂੰ ਪੈਰਾਂ 'ਤੇ ਖੜ੍ਹੇ।
ਹੂੰ ਸੇਵਾ, ਬਿਲਕੁਲ, ਹਾਂ, ਸੇਵਾ ਵਾਸਤੇ ਹੈ।
ਕੱਲ੍ਹ ਨੂੰ ਮੰਨ ਲਓ ਕਿ ਇਹੋ ਜਿਹਾ ਇਸ਼ੂ ਅੱਜ ਜਿੱਥੇ ਇੱਕ ਪਾਸੇ ਖਾਲਿਸਤਾਨੀ ਖੜ੍ਹ ਜੇ ਤੇ ਹੋ ਸਕਦਾ ਇਹਨਾਂ ਤਰ੍ਹਾਂ ਦੇ ਵਿੱਚ ਇੱਕ ਗੈਰ ਖਾਲਿਸਤਾਨੀ ਉਹਦੇ ਇੱਕ ਦੂਜੇ ਸਾਹਮਣੇ ਖੜ੍ਹ ਜਾਏ। ਸੋ ਇਹਨੂੰ ਮਤਲਬ ਜੇ ਤੇ ਜਿਹੜੇ ਸਮਾਜਿਕ ਸਾਡੇ ਸਟਰਕਚਰ ਨੇ, ਜਿਵੇਂ ਨਸ਼ਿਆਂ ਦੀ ਇਹਨਾਂ ਗੱਲ ਕੀਤੀ, ਉੱਥੇ ਇੰਪਲੀਮੈਂਟ ਹੋ ਸਕਦਾ, ਪਰ ਇਹ ਸਟਰਕਚਰ ਹਰ ਜਗ੍ਹਾ ਦੇ ਉੱਤੇ
ਹਾਂ
ਹਰ ਜਗ੍ਹਾ ਤੇ ਨਹੀਂ ਹੋ ਸਕਦਾ।
ਹਾਂ ਬਿਲਕੁਲ।
ਇੰਪਲੀਮੈਂਟ ਨਹੀਂ ਹੋਣਾ।
ਫਿਰ ਉੱਥੇ ਵੀ ਅਸੀਂ ਸੁਖਪ੍ਰੀਤ ਸਿੰਘ ਉਦੋਂ ਕਰ ਗਿਆ ਵੀਰਾਂ ਨੂੰ ਮੋਹਰੀ ਕਰਕੇ ਅਸੀਂ ਲੈ ਸਕਦੇ ਹਾਂ ਤੁਹਾਡੀਆਂ ਸੇਵਾਵਾਂ। ਇਹ ਕਹਿ ਸਕਦੇ ਸੁਖਪ੍ਰੀਤ ਜੀ, ਧੰਨਵਾਦ ਤੁਹਾਡਾ, ਮਾਨ ਸਾਹਿਬ ਤੁਹਾਡਾ ਵੀ ਧੰਨਵਾਦ ਆ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਸੁਨੇਹਾ ਸੀ ਇਹਨਾਂ ਵੀਰਾਂ ਦਾ, ਕਿਉਂਕਿ ਮੈਂ ਚਾਹੁੰਦਾ ਸੀ ਕਿ ਇਹ ਸੁਨੇਹਾ ਤੁਹਾਡੇ ਤੱਕ ਪਹੁੰਚੇ। ਅੰਦਰ ਜਿਹੜੀ ਗੱਲਬਾਤ ਹੋਈ ਆ ਉੱਤੇ ਵੀ ਗੱਲਬਾਤ ਹੋ ਗਈ ਆ, ਸਿੰਘ ਸਾਹਿਬ ਦੇ ਸੁਨੇਹੇ ਦੀ ਵੀ ਗੱਲ ਹੋਈ, ਕਿਵੇਂ ਪਿੰਡਾਂ 'ਚ ਵਿਚਰਿਆ ਜਾਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ। ਸੁਖਪ੍ਰੀਤ ਉਦੋਕੇ ਜੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵਿਉਂਤਬੰਦੀ ਕਰਨ ਦੀ ਜਿਹੜੀ ਆ ਜਾਂਚ ਆ ਗਈ ਆ, ਹੁਣ ਅਸੀਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਵਿਉਂਤਬੰਦੀਆਂ ਕਰ ਸਕਦੇ ਹਾਂ। ਸਰਕਾਰੀ ਖਾਲਸਾ ਪੋਰਟਲ ਜਾਰੀ ਹੋ ਚੁੱਕਾ ਵਾ, ਐਨ ਜੀ ਓ ਜਥੇਬੰਦੀਆਂ ਉਸ ਹਿਸਾਬ ਦੇ ਨਾਲ ਸੇਵਾਵਾਂ ਕਰਨਗੀਆਂ। ਸਿੰਘ ਸਾਹਿਬਾਨ ਵੱਲੋਂ ਬੁਲਾਈ ਹੋਈ ਮੀਟਿੰਗ, ਜੇ ਆਪਾਂ Paramjit Singh Mand ਦੀ ਗੱਲ ਕਰਦੇ ਹਾਂ ਤੇ ਨਾਲ ਸੁਖਪ੍ਰੀਤ ਸਿੰਘ ਉਦੋਕੇ ਦੀ, ਇੱਕ ਦੋਹਾਂ ਨੇ ਕਿਹਾ ਕਿ ਹੈ ਤੇ ਬਹੁਤ ਵੱਡਾ ਕਾਰਜ ਆ, ਪਰ ਇਸ ਕਾਰਜ ਦੇ ਵਿੱਚ ਸਮੂਹਕ ਆ, ਉਹ ਭਾਵੇਂ ਐਨ ਜੀ ਓ ਹੋਣ ਜਾਂ ਆਪਾਂ ਧਾਰਮਿਕ ਜਥੇਬੰਦੀ ਦੀ ਗੱਲ ਕਰੀਏ, ਜੇ ਉਹ ਸੇਵਾਵਾਂ ਕਰਨ ਡਿਆ, ਸਾਰੇ ਆਪੋ ਆਪਣਾ ਮੋਹਰੀ ਰੋਲ ਨਿਭਾਉਣ। ਜੇ ਤੁਸੀਂ ਪਿੰਡ ਅਡੋਪਟ ਕਰਦੇ ਹੋ ਤੇ ਪਿੰਡ ਅਡੋਪਟ ਕਰਨ ਦੀਆਂ ਜ਼ਿੰਮੇਵਾਰੀਆਂ ਤੁਹਾਡੀਆਂ, ਤੇ ਉਹ ਤੋਂ ਬਾਅਦ ਤੁਸੀਂ ਸੰਸਥਾਵਾਂ ਦੇ ਨਾਲ ਹੈਲਪ ਤੇ ਜ਼ਰੂਰ ਲੈ ਸਕਦੇ ਹੋ, ਪਰ ਉਸ ਪਿੰਡ ਦੀ, ਉਸ ਬੰਦੇ ਦੀ, ਉਸ ਐਨ ਜੀ ਓ ਦੀ ਜ਼ਿੰਮੇਵਾਰੀ ਹੋਊਗੀ। ਉਹ ਵੀ ਵੀਰ ਸੁਖਪ੍ਰੀਤ ਉਦੋਕੇ ਨੇ ਦੱਸਤਾ ਵਾ। ਧੰਨਵਾਦ ਵੀ ਇਹਨਾਂ ਵੀਰਾਂ ਦਾ ਕਰਦੇ ਹਾਂ ਤੇ ਜੁੜੇ ਰਹੋ ਤੁਸੀਂ ਵੀ ਅਕਾਲ ਚੈਨਲ ਦੇ ਨਾਲ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।